ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇਸ਼ਾਰਾ ਦਿੱਤਾ, ਇਹ ਸਾਰੇ ਕਾਂਡ ਦੇ ਵਿੱਚ ਮੁਕਤਸਰ ਦੇ ਕੁਝ ਅਕਾਲੀ ਲੀਡਰ ਸ਼ਾਮਲ ਨੇ, ਕੌਣ ਹੋ ਸਕਦਾ?
ਗੁਰਬਚਨੇ ਕਾ ਲਾਣਾ ਤਾਂ ਪਹਿਲਾਂ ਤੋਂ ਹੀ ਜਥੇਦਾਰ ਤੇ ਸ਼ੁਰੂ ਤੋਂ ਹੀ ਔਖਾ ਰਿਹਾ, ਮੈਂ ਤਾਂ ਸ਼ਰੇਆਮ ਕਹੂੰਗਾ।
ਇੱਕ ਤਾਂ ਗੁਰਬਚਨ ਸਿੰਘ ਦਾ ਬੇਟਾ ਜਿਹੜਾ ਬਿੱਟੂ ਤੇ ਇੱਕ ਰੋਜੀ ਬਰਕੰਦੀ, ਦੋ ਹੀ ਲੀਡਰ ਨੇ। ਗੱਲ ਤਾਂ ਇਹਨਾਂ ਨੇ ਪੰਚਾਇਤ ਵੀ ਮੁਕਤਸਰਾਂ ਦਾ ਇੱਕ ਕੇਸ ਹੈਗਾ ਵੀ ਜੇ ਤੁਸੀਂ ਕਹੋ ਤਾਂ ਅਸੀਂ ਕੱਢ ਦਈਏ।
ਫਿਰ ਉਸ ਗੁਰਪ੍ਰੀਤ ਲੱਕੀ ਨੂੰ ਵਰਤਿਆ ਜਾ ਰਿਹਾ ਹੈ ਇਸ ਮਸਲੇ ਦੇ ਕੀ
ਮੈਂ ਲੱਗ ਰਿਹਾ ਬਾਈ,
ਉਹ ਮੁੰਡੇ ਲੱਕੀ ਨੂੰ ਵੀ ਮੈਂ ਇਹੀ ਗੱਲ ਕਹਿਣਾ ਵੀ ਜਿਨ੍ਹਾਂ ਦੇ ਤੂੰ ਡਿੱਕੇ ਚੜਿਆ ਖੜਾ ਨਾ, ਇਹਨਾਂ ਨੇ ਇਹਨਾਂ ਨੇ ਛੱਡਣਾ ਤੇਰਾ ਵੀ ਕੱਖ ਨਹੀਂ। ਇਹ ਖੰਗਾਲਿਆ ਜਾਵੇ ਵੀ ਇਹਦੇ ਪਿੱਛੇ ਕੌਣ ਹੈ, ਕਿਹੜੇ ਬੰਦੇ ਆ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਜੀ?
ਜਦੋਂ ਲਵਾਉਣ ਵਾਲੇ ਸੀਗੇ ਲੀਡਰ, ਇਹ ਲਵਾਉਣ ਵਾਲਿਆਂ ਨੂੰ ਐ ਲੱਗਦਾ ਸੀ ਵੀ ਅਸੀਂ ਲਵਾ ਰਹੇ ਹਾਂ, ਸਾਡੇ ਕਹਿਣ ਤੇ ਚੱਲੇਗਾ। ਉਹ ਕੁਛ ਚਿਰ ਚੱਲੇ ਵੀ, ਕਿਉਂਕਿ ਸਿਸਟਮ ਦੇ ਵਿੱਚ ਸੈੱਟ ਹੋਣ ਵਾਸਤੇ ਥੋੜਾ ਟਾਈਮ ਲੱਗਦਾ। ਫਿਰ ਜਦੋਂ ਉਹਨਾਂ ਨੇ ਅੱਖਾਂ ਹੋਣੀਆਂ ਸ਼ੁਰੂ ਕੀਤੀਆਂ ਤਾਂ ਉਹਨਾਂ ਨੇ ਆਹ ਕੇਸ ਲੱਭਣੇ ਸ਼ੁਰੂ ਕਰਤੇ।
ਲੱਕੀ ਦਾ ਖੁਦ ਦਾ ਜੀਵਨ ਕਿਸ ਤਰ੍ਹਾਂ ਦਾ ਸੀਗਾ?
ਬਹੁਤ ਘਟੀਆ ਕਿਸਮ ਦਾ ਬੰਦਾ ਸੀਗਾ ਗੁਰਪ੍ਰੀਤ ਸਿੰਘ ਲੱਕੀ ਜਿਹੜਾ।
ਜਿਹੜੀ ਦੂਜੀ ਬੇਟੀ ਆ ਉਹ ਪ੍ਰੈਗਨੈਂਟ ਸੀ ਜਦੋਂ ਉਹਦੇ ਢਿੱਡ 'ਚ ਲੱਤਾਂ ਮਾਰਦਾ ਰਿਹਾ ਮੂਰਖ ਬੰਦਾ।
ਇਹਦੀ ਮਾਤਾ ਪ੍ਰਕਾਸ਼ ਕੌਰ ਨੇ ਇਹਨੂੰ ਬੇਦਖਲ ਕੀਤਾ ਹੋਇਆ ਸੀ ਵੀ ਇੰਨੀ ਇਹਦੀ ਹਰਕਤਾਂ ਮਾੜੀਆਂ ਹੋ ਗਈਆਂ ਸੀ ਗੁਰਪ੍ਰੀਤ ਲੱਕੀ ਦੀ।
ਅੱਛਾ, ਇਹ ਸਿੰਘ ਸਾਹਿਬ ਦੇ ਸਾਂਢੂ ਨੂੰ ਗਿਆਨੀ ਜਥੇਦਾਰ ਸਾਹਿਬ ਚ ਤੁਸੀਂ ਕੋਈ ਅਜਿਹੀ ਗੱਲ ਕਦੇ ਬੰਦੇ ਨੂੰ ਕਦੇ ਹੋਵੇ ਵੀ ਯਾਰ ਆਹ ਬੰਦਾ
ਹਾਂ,
ਅੱਜ ਤੱਕ ਨਹੀਂ ਲੱਗੀ, ਨਹੀਂ ਅੱਜ ਤੱਕ ਨਹੀਂ ਲੱਗਿਆ, ਨਹੀਂ ਲੱਗਿਆ, ਕਦੇ ਵੀ ਨਹੀਂ ਲੱਗਿਆ ਬਾਈ।
ਚਰਿੱਤਰ ਦਾ ਟੇਢਾ ਲੱਗਦਾ ਤੁਹਾਡਾ, ਕਦੇ ਲੱਗਿਆ?
ਮੈਂ ਸਮਝਦਾ ਵੀ ਇਹਨਾਂ ਤੇ ਤੋਹਮਤ ਲਾਉਣ ਵਾਲਿਆਂ ਦੀ ਨਾ ਮੱਤ ਮਰ ਗਈ ਹੈ। ਜਿਹੜਾ ਦੋ ਦਸੰਬਰ ਵਾਲਾ ਫੈਸਲਾ ਹੋਇਆ ਨਾ, ਇਹਨਾਂ ਦੇ ਨਾ ਸੰਘ ਤੋਂ ਥੱਲੇ ਨਹੀਂ ਉਤਰਦਾ ਪਿਆ। ਜਿਨ੍ਹਾਂ ਨੂੰ ਆਇਆ ਹੁੰਦਾ ਵੀ ਵੀ ਯਾਰ ਸਾਡੇ ਖਿਲਾਫ ਕੋਈ ਬੰਦਾ ਕਿਵੇਂ ਬੋਲ ਸਕਦਾ, ਸਾਨੂੰ ਉਂਗਲ ਕਿਵੇਂ ਕਰ ਸਕਦਾ, ਉਹ ਇਹ ਕਿਵੇਂ ਕਹਿ ਸਕਦਾ ਸਾਨੂੰ, ਇਹ ਤਾਂ ਸਾਡੇ ਮੁਲਾਜ਼ਮ ਹੈ। ਜਿਵੇਂ ਸਿੰਘ ਸਾਹਿਬ ਗਿਆਨੀ ਬਲਵੰਤ ਸਿੰਘ ਜੀ ਆਨੰਦਗੜ੍ਹ ਸਾਹਿਬ ਨਾਲ ਧੱਕਾ ਹੋਇਆ, ਉਸੇ ਪੈਟਰਨ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਧੱਕਾ ਹੋ ਰਿਹਾ।
ਵੀਡੀਓ ਕੱਲ ਦੀ ਚੱਲਦੀ ਪਈ, ਉਹ ਪਲਸਤਰ ਵਾਕਈ ਸੱਚੀ ਸੀ ਕਿ ਝੂਠਾ ਸੀ, ਇਹ ਤਾਂ ਹੁਣ ਰੱਬ ਦੇ ਹੱਥ ਹੈ।
ਜਿੱਦਾਂ ਉਹ ਸਿੰਘ ਸਾਹਿਬ ਰਣਜੀਤ ਸਿੰਘ ਕਹਿੰਦੇ ਨੇ, ਕਹਿੰਦੇ ਲਿਆਉਂਦੇ ਇਹ ਹਾਥੀ ਦੇ ਬਿਠਾ ਕੇ ਜਥੇਦਾਰ ਨੂੰ, ਭੇਜਦੇ ਖੋਤੇ ਦੇ ਬਿਠਾ ਕੇ ਆ। ਔਰ ਹਰਪ੍ਰੀਤ ਸਿੰਘ ਨੂੰ ਜਿੱਦਣ ਬਣਾਇਆ ਸੀਗਾ, ਬੈਂਡ ਵਾਜੇ ਵੱਜੇ, ਫੁੱਲ ਸੁੱਟੇ, ਤੇ ਅੱਜ ਉਹੀ ਹਰਪ੍ਰੀਤ ਸਿੰਘ ਨੇ ਉਹ ਆ ਬੇਬੁਨਿਆਦ ਗੱਲਾਂ ਬਣਾ ਕੇ ਬੋਲੇ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਦੋਂ ਮਨਜੀਤ ਸਿੰਘ ਤਖਤ ਕੇਸਗੜ੍ਹ ਦੇ ਸੀਗੇ ਜਥੇਦਾਰ ਸੀਗੇ, ਉਹਨਾਂ ਨੇ ਇੱਕ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ ਸੀ। ਕਹਿੰਦੇ ਵੀ ਸਾਰਾ ਅਕਾਲੀ ਦਲ ਭੰਗ ਕਰਕੇ ਇੱਕ ਅਕਾਲੀ ਦਲ ਬਣਾ ਦਿਓ ਕਹਿੰਦੇ ਸੀਗੇ। ਤੇ ਇਹਨਾਂ ਨੂੰ ਜਦੋਂ ਪਤਾ ਲੱਗਿਆ ਬਾਦਲ ਟੱਬਰ ਨੂੰ, ਮੈਨੂੰ ਯਾਦ ਆ ਮੁਕਤਸਰ ਸਾਹਿਬ ਤੋਂ ਹੀ ਬੱਸਾਂ ਭਰ ਕੇ ਗਈਆਂ ਤੇ ਜਥੇਦਾਰ ਦੇ ਤਖਤ ਤੇ ਜਾ ਕੇ ਕੇਸਗੜ੍ਹ ਸਾਹਿਬ ਠੁੱਡੇ ਮਾਰੇ ਤੇ ਮਨਜੀਤ ਸਿੰਘ ਨੇ ਭੱਜ ਕੇ ਜਾ ਕੇ ਬਾਥਰੂਮ ਦੀ ਕੁੰਡੀ ਡਾ ਕੇ ਆਪਦੀ ਜਾਨ ਬਚਾਈ ਸੀਗੀ।
ਅਕਾਲੀ ਜੰਮ ਕੇ ਅੱਜ ਅਸੀਂ ਇਹਨਾਂ ਦਾ ਵਿਰੋਧ ਕਰਦੇ ਪਏ ਹਾਂ। ਇਹ ਇਹਨਾਂ ਨੂੰ ਠੀਕ ਹੈ ਵੀ ਇੱਕ ਸਮੁੰਦਰ ਚੋਂ ਬਾਲਟੀ ਬਰਾਬਰ ਹੋਊਗਾ, ਪਰ ਜੇ ਉਹ ਲੱਖ ਰੁਪਏ ਤੋਂ ਇੱਕ ਰੁਪਿਆ ਨਿਕਲ ਜੇ, ਲੱਖ ਉਹ ਵੀ ਨਹੀਂ ਰਹਿੰਦਾ।
ਫੇਕ ਖਾਤਿਆਂ ਨੂੰ ਸਿੰਘ ਤੁਸੀਂ ਮੈਨੂੰ ਸਵੇਰੇ ਦਿਖਾ ਰਹੇ ਸੀਗੇ, ਹਰਪ੍ਰੀਤ ਸਿੰਘ ਉਹਨਾਂ ਦੇ ਖਿਲਾਫ ਕੋਈ ਬੀਬੀ ਉਹ ਹੈ ਨਹੀਂ ਜੀ ਦੁਨੀਆ ਤੇ, ਉਹਦੇ ਨਾਂ ਤੇ ਬਣਾ ਕੇ ਖਾਤੇ।
ਹਾਂਜੀ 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 ਹਾਂਜੀ
ਇਹ ਤੁਹਾਡੇ ਤੁਹਾਡਾ IT ਮਹਿਕਮਾ ਹੀ ਹੈ ਅਕਾਲੀ ਦਲ ਦਾ, ਤੁਸੀਂ ਵੀ ਚਲੋ ਰਾਬਤਾ ਪਹਿਲਾਂ ਰਹੇ ਹੋ ਵਿੱਚ।
ਹੁਣ ਸਾਡਾ ਨਾ ਹੁਣ ਸਾਡਾ ਨਾ ਨਾ ਕਹੋ ਤੁਸੀਂ।
ਜਿਹੜੇ ਅਕਾਲ ਤਖਤ ਸਾਹਿਬ ਦੇ ਹੀ ਦੋਸ਼ੀ ਹੋਣ ਤੇ ਉਹ ਕਿਸੇ ਜਥੇਦਾਰ ਬਾਰੇ ਕਿਵੇਂ ਫੈਸਲਾ ਕਰ ਸਕਦੇ ਆ?
ਹਾਂ, ਦੋ ਦਸੰਬਰ ਨੂੰ ਖੁਦ ਨੂੰ ਉਹਨੂੰ ਸੇਵਾ ਲੱਗੀ ਹੈ।
ਜਿਹੜਾ ਬੰਦਾ
ਅਸੀਂ ਤਾਂ ਕਹਿੰਦੇ ਤੁਸੀਂ ਵੀ ਅਸਤੀਫਾ ਨਾ ਦੇਵੋ, ਸਮਾਂ ਦੀ ਠੋਕ ਕੇ ਉੱਥੇ ਰਹੋ, ਜਿਵੇਂ ਆਨੰਦਗੜ੍ਹ ਅੜ ਕੇ ਰਿਹਾ ਉਵੇਂ ਅੜ ਕੇ ਰਹੋ ਤੇ ਇਹਨਾਂ ਨੂੰ ਪਤਾ ਲੱਗੇ ਨੂੰ ਪੰਥ ਚੋਂ ਛੇਕਿਆ ਜਾਵੇ।
ਸਿੰਘ ਸਾਹਿਬ ਜੀ ਉਹਨਾਂ ਨੇ ਤਾਂ ਅਜੇ ਲਿਹਾਜ਼ ਕਰ ਲਈ, ਲੋਕ ਕਹਿੰਦੇ ਨੇ ਇਹਨਾਂ ਨੂੰ ਤਾਂ ਚਾਹੀਦਾ ਸੀ ਵੀ ਸਾਰੀ ਉਮਰ ਵਾਸਤੇ ਕਰ ਦਿਓ, ਜਾਓ ਜਿਹਨੂੰ ਮੱਥਾ ਟੇਕਦੇ ਸੀ ਸਰਸੇ ਵਾਲੇ ਨੂੰ ਉਹਨੂੰ ਹੀ ਪਿਤਾ ਬਣਾ ਲਓ, ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ ਥੋੜ੍ਹੀ ਹੋ ਸਕਦਾ।
ਪਿਛਲੇ ਕੁਝ ਦਿਨਾਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਮੌਜੂਦਾ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਬਾਰੇ ਸੋਸ਼ਲ ਮੀਡੀਆ ਤੇ ਤੇ ਕੁਝ ਟੀਵੀ ਚੈਨਲਾਂ ਦੇ ਉੱਤੇ ਬਹੁਤ ਸਾਰੇ ਵੱਡੇ ਜਿਹੜੇ ਅਹਿਮ ਖੁਲਾਸੇ ਜਿਹੜਾ ਕਰਨ ਦਾ ਦਾਅਵਾ ਇੱਕ ਵਿਅਕਤੀ ਨੇ ਕੀਤਾ, ਜਿਹਦਾ ਨਾਮ ਹੈ ਗੁਰਪ੍ਰੀਤ ਲੱਕੀ, ਜਿਹੜਾ ਕਿ ਆਪਣੇ ਆਪ ਨੂੰ ਸਿੰਘ ਸਾਹਿਬ ਗੁਰਪ੍ਰੀਤ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਸਾਂਢੂ ਦੱਸਦਾ। ਤਾਂ ਮੁਕਤਸਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਸਤਾਰਾਂ ਅਠਾਰਾਂ ਸਾਲ ਰਹੇ ਨੇ। ਉਹਨਾਂ ਦੇ ਚਰਿੱਤਰ ਦੇ ਉੱਤੇ ਜਿਹੜੇ ਲੱਗੇ ਇਲਜ਼ਾਮ ਸੀ, ਉਹਨਾਂ ਦੇ ਬਾਰੇ ਸ੍ਰੀ ਮੁਕਤਸਰ ਸਾਹਿਬ ਦੀ ਸੰਗਤ ਨੇ ਇੱਕ ਵੱਡਾ ਜਿਹੜਾ ਅਹਿਮ ਅੱਜ ਇਕੱਤਰਤਾ ਕੀਤੀ ਹੈ, ਜਿਹਦੇ ਵਿੱਚ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਦੇ ਦਿਨਾਂ ਦੇ ਵਿੱਚ ਤਖਤ ਦੇ ਜਥੇਦਾਰ ਦੇ ਚਰਿੱਤਰ ਦੇ ਉੱਤੇ ਲੱਗੇ ਇਹਨਾਂ ਜਿਹੜਾ ਉਹ ਤੋਹਮਤਾਂ ਨੂੰ ਜਿਹੜਾ ਉਹ ਖੰਡਨ ਕੀਤਾ। ਅੱਜ ਮੇਰੇ ਨਾਲ ਮੁਕਤਸਰ ਸਾਹਿਬ ਦੇ ਕੁਝ ਪਤਵੰਤੇ ਸੱਜਣ ਨੇ, ਜਿਹੜੇ ਪਿਛਲੇ ਲੰਘੇ ਸਮੇਂ ਵੀਹ ਸਾਲਾਂ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਵਿਚਰੇ ਤੇ ਪਰਿਵਾਰਕ ਤੌਰ ਤੇ ਉਹਨਾਂ ਨੂੰ ਜਾਣਦੇ ਨੇ। ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਸਵਾਗਤ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਾਂਗੇ ਮਨਿੰਦਰ ਸਿੰਘ ਹੁਣਾਂ ਦੇ ਨਾਲ। ਮਨਿੰਦਰ ਸਿੰਘ ਮੁਕਤਸਰ ਸਾਹਿਬ ਦੇ ਵਿੱਚ ਸਿੱਖ ਮਸਲਿਆਂ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਰਹੇ ਨੇ ਤੇ ਖਾਸ ਕਰਕੇ ਪਿਛਲੇ ਦੋ ਹਜ਼ਾਰ ਛੇ ਸੱਤ ਦੇ ਵਿੱਚ ਜਦੋਂ ਡੇਰਾ ਸਰਸਾ ਦੇ ਮੁਖੀ ਰਾਮ ਰਹੀਮ ਨੇ ਸਿੱਖ ਪੰਥ ਦੀਆਂ ਭਾਵਨਾਵਾਂ ਦੇ ਖਿਲਾਫ ਖਿਲਵਾੜ ਕੀਤਾ, ਉਦੋਂ ਇੱਥੇ ਇੱਕ ਜਥੇਬੰਦੀ ਜਿਹੜੀ ਹੈ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ ਦੇਖ ਰੇਖ ਦੇ ਵਿੱਚ ਬਣੀ ਸੀ ਤੇ ਪਰਿਵਾਰਕ ਤੌਰ ਤੇ ਇਹਨਾਂ ਦੀ ਨਜ਼ਦੀਕੀ ਰਹੀ ਹੈ। ਇਹ ਸਿੰਘ ਸਾਹਿਬ ਤੇ ਲੱਗੇ ਇਲਜ਼ਾਮਾਂ ਬਾਰੇ ਕੀ ਜਾਣਦੇ ਨੇ, ਕਿਉਂਕਿ ਸਾਂਢੂ ਨੂੰ ਵੀ ਉਹਨਾਂ ਤੋਂ ਜਾਣਦੇ ਨੇ, ਅਸੀਂ ਗੱਲਬਾਤ ਕਰਾਂਗੇ। ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਨਿੰਦਰ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਚਰਿੱਤਰ ਬਹੁਤ ਮਾੜਾ ਹੈ, ਇੱਕ ਵਿਅਕਤੀ ਕਹਿ ਰਿਹਾ, ਔਰ ਅਕਾਲੀ ਦਲ ਦੇ ਕੁਝ ਜਿਹੜੇ ਪੈਰੋਕਾਰ ਜਿਹੜੇ ਕਹਿ ਰਹੇ ਨੇ, ਤਨਖਾਹ ਤੇ ਕੰਮ ਕਰਦੇ ਕੋਈ ਵਿਅਕਤੀ ਕਹਿ ਰਹੇ ਨੇ ਜੀ ਹਰਪ੍ਰੀਤ ਸਿੰਘ ਤਾਂ ਆਪਣੀ ਜਿਹੜੀ ਹੈ ਸਾਲੀ ਦੇ ਨਾਲ ਗਲਤ ਸੀਗਾ, ਉਹ ਬਹੁਤ ਮਾੜਾ ਸੀ। ਤੁਸੀਂ ਮੁਕਤਸਰ ਸਾਹਿਬ ਰਹੇ ਹੋ ਪਿਛਲੇ ਵੀਹ ਪੱਚੀ ਸਾਲ, ਤੁਸੀਂ ਹਰਪ੍ਰੀਤ ਸਿੰਘ ਨਾਲ ਵਿਚਰੇ ਹੋ, ਇਹ ਤੋਹਮਤਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਹੈ ਜੀ?
ਦੇਖੋ, ਤੋਹਮਤਾਂ ਲਾਉਣੀਆਂ ਤੇ ਗੱਲ ਕਹਿ ਦੇਣੀ ਬਹੁਤ ਵੱਡੀ ਗੱਲ ਆ।
ਵਿਚਾਲੇ ਮਾਈਕ ਲੈ ਜੀ।
ਉਹਨਾਂ ਨੇ ਗੱਲ ਕਹਿਤੀ, ਇੱਕ ਕਮਰੇ 'ਚ ਜਾ ਕੇ ਇੱਕ ਬੰਦਾ ਟੋਚ ਜਿਹਾ ਬੰਦਾ ਉਹਨਾਂ ਨੇ ਚੱਕਿਆ, ਉਹਨੇ ਜਾ ਕੇ ਕਹਿਤਾ ਵੀ ਜਥੇਦਾਰ ਹਰਪ੍ਰੀਤ ਸਿੰਘ ਨੇ ਮੇਰੀ ਸਾ ਘਰ ਦੀ ਨਾਲ ਵੀ ਇਹੋ ਜਿਹੀ ਹਰਕਤਾਂ ਕੀਤੀਆਂ। ਉਹਦੇ ਕਹਿਣ ਨਾਲ ਇਹ ਗੱਲ ਨਹੀਂ ਹੁੰਦੀ, ਕਿਉਂਕਿ ਅਸੀਂ ਦੋ ਹਜ਼ਾਰ ਤੋਂ ਹਰਪ੍ਰੀਤ ਸਿੰਘ ਨੂੰ ਜਾਣਦੇ ਹਾਂ। ਜਦੋਂ ਕੁਆਟਰ 'ਚ ਰਹਿੰਦੇ ਸੀਗੇ ਅਸੀਂ, ਜਦੋਂ ਸਾਡੇ ਪ੍ਰੋਗਰਾਮ ਹੁੰਦੇ ਸੀ ਨਾਲ ਜਾਂਦੇ ਸੀਗੇ, ਬਹੁਤ ਸੇਵਾ ਭਾਵਨਾ ਵਾਲੇ ਸੀਗੇ, ਆਪਦੇ ਨਿੱਜੀ ਸਵਾਰਥ ਨੂੰ ਛੱਡ ਕੇ ਸੇਵਾ ਕਰਨ ਜਾਂਦੇ ਹੁੰਦੇ ਸੀਗੇ। ਨਾਲੇ ਇੱਥੇ ਦਰਬਾਰ ਸਾਹਿਬ ਡਿਊਟੀ ਕਰਨੀ, ਕਥਾ ਕਰਨੀ, ਫਿਰ ਰਾਤ ਨੂੰ ਕੀਰਤਨ ਦਰਬਾਰ ਹੋਣੇ, ਕੋਈ ਪ੍ਰਚਾਰ ਹੋਣਾ, ਉੱਥੇ ਜਾ ਕੇ ਉਹਨੇ ਸੇਵਾ ਕਰਨੀ। ਉਹ ਤਾਂ ਸੋਚ ਹੀ ਹੈ ਨਹੀਂ ਸੀ। ਇਹ ਤਾਂ ਇਹ ਤਾਂ ਉਹਦਾ ਆਪਦਾ ਰੌਲਾ ਚੱਲਦਾ ਸੀ। ਬਹੁਤ ਘਟੀਆ ਕਿਸਮ ਦਾ ਬੰਦਾ ਸੀਗਾ ਗੁਰਪ੍ਰੀਤ ਸਿੰਘ ਲੱਕੀ ਜਿਹੜਾ। ਇਹਨਾਂ ਨੇ ਰਿਸ਼ਤਾ ਕਰਾਇਆ, ਚਲੋ ਉਹਨੂੰ ਕੁੱਟਦਾ ਮਾਰਦਾ ਸੀ, ਇੱਥੋਂ ਤੱਕ ਕਿ ਵੀ ਉਹਦੇ ਮਤਲਬ ਕਿ ਬਹੁਤ ਗੱਲਾਂ ਕਰ ਨਹੀਂ ਸਕਦੇ ਵੀ ਇੰਨੀ ਉਹਨੂੰ ਦਰਦਸ਼ਾ ਕਰਦਾ ਸੀਗਾ। ਉਹਦੀ ਮਾਤਾ ਵਿਚਾਰੀ ਪ੍ਰਕਾਸ਼ ਕੌਰ, ਪਿਤਾ ਗੁਰਦੇਵ ਸਿੰਘ, ਉਹ ਵਿਚਾਰੇ ਬੜੇ ਰੋਂਦੇ ਹੁੰਦੇ ਸੀ। ਮੈਂ ਵੀ ਘਰੇ ਗਿਆ, ਮੈਂ ਇਹਨੂੰ ਕਹਿੰਦਾ ਬੇਟਾ ਵੇਲਾ, ਇਹਨੂੰ ਸਮਝਾ ਲੱਕੀ ਨੂੰ ਵੀ ਐਡੀ ਬੀਬੀ ਚੰਗੀ ਆ, ਇਹ ਉਹਨੂੰ ਵਸਣ ਨਹੀਂ ਦਿੰਦਾ, ਇਹ ਉਹਦੇ ਨਾਲ ਚੰਗੇ ਮਾੜੇ ਮਾੜੇ ਵਿਵਹਾਰ ਕਰਦਾ ਉਹਨਾਂ ਨਾਲ। ਜੇ ਕੋਈ ਦੋਧੀ ਆ ਜਾਂਦਾ ਸੀ ਬਾਹਰ, ਤੂੰ ਦੁੱਧ ਵਾਲੇ ਕੋਲ ਗੱਲਾਂ ਕਰੀ, ਤੂੰ ਦੋਧੀ ਨਾਲ ਮਾੜੀ ਆ। ਜੇ ਤੂੰ ਕਿਤੇ ਗਾਂਹ ਬਾਹਰ ਆ ਗਿਆ ਕੋਈ ਬੰਦਾ ਸਬਜ਼ੀ ਵੇਚਣ ਵਾਲਾ, ਤੂੰ ਉਹਦੇ ਨਾਲ ਕੋਈ ਗੱਲ ਕਰ ਲਈ ਬੀਬੀ ਨੇ, ਤੂੰ ਉਹਦੇ ਨਾਲ ਮਾੜੀ ਆ। ਇਹੋ ਜਿਹੀਆਂ ਦੁਰਵਿਵਹਾਰ ਵਾਲੀਆਂ ਗੱਲਾਂ, ਬਹੁਤ ਘਟੀਆ ਗੱਲਾਂ ਕਰਦਾ ਸੀਗਾ, ਕਿਉਂਕਿ ਇਹ ਥੋੜਾ ਮੈਂਟਲੀ ਕਿਸਮ ਦਾ ਸ਼ੁਰੂ ਤੋਂ ਹੀ ਰਿਹਾ।
ਪਰ ਜਿਹੜੇ ਵਿਅਕਤੀ ਪਿਛਲੇ ਦਿਨਾਂ ਤੁਹਾਨੂੰ ਪੇਸ਼ ਕਰ ਰਹੇ ਨੇ, ਚਲੋ ਉਹਦੇ ਨਾਲ ਸਾਹਮਣੇ ਤੌਰ ਤੇ ਤਾਂ ਕੋਈ ਸਿਆਸੀ ਬੰਦਾ ਆ ਨਹੀਂ ਰਿਹਾ, ਪਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਪਿਛਲੇ ਦਿਨੀ ਮੀਡੀਆ 'ਚ ਕਿਹਾ ਵੀ ਕੁਝ ਅਕਾਲੀ ਦਲ ਦੇ ਬੰਦੇ ਲੱਕੀ ਨੂੰ ਲਈ ਫਿਰਦੇ ਨੇ, ਲੱਕੀ ਦਾ ਨੁਕਸਾਨ ਵੀ ਕਰਾ ਸਕਦੇ ਆ। ਤਾਂ ਮਤਲਬ ਲੱਕੀ ਦੀ ਨਿੱਜੀ ਜ਼ਿੰਦਗੀ ਜਿਹੜੀ ਹੈ ਕਿੱਡੀ ਕੁ ਮਹਾਨ ਸੀ, ਜਿਹਨੂੰ ਅੱਜ ਉਸ ਪਾਰਟੀ ਦੇ ਵਿਅਕਤੀ ਲਿਜਾ ਰਹੇ ਨੇ, ਮੀਡੀਆ ਸਾਹਮਣੇ ਵਾਰ-ਵਾਰ ਪੇਸ਼ ਕਰ ਰਹੇ ਨੇ, ਜਿਹੜੀ ਪਾਰਟੀ ਇਹ ਦਾਅਵਾ ਕਰਦੀ ਵੀ ਅਸੀਂ ਤਾਂ ਜੀ ਸੌ ਸਾਲ ਪੁਰਾਣੀ ਪਾਰਟੀ ਆ, ਅਸੀਂ ਪੱਚੀ ਸਾਲ ਹੋਰ ਰਾਜ ਕਰਨਾ ਹੈ। ਮਤਲਬ ਇਹ ਇਹ 'ਚ ਕਿੰਨੀ ਕੁ ਸੱਚਾਈ, ਲੱਕੀ ਦਾ ਖੁਦ ਦਾ ਜੀਵਨ ਕਿਸ ਤਰ੍ਹਾਂ ਦਾ ਸੀਗਾ?
ਦੇਖੋ, ਬਹੁਤ ਚਿਰ ਦਾ ਮੈਂ ਉਹਨੂੰ ਜਾਣਦਾ ਲੱਕੀ ਨੂੰ। ਉਹ ਪਹਿਲਾਂ ਵਾਦੀਆਂ ਦੇ ਵਿੱਚ ਕੀਰਤਨ ਸਿਖਾਉਂਦਾ, ਤਬਲਾ ਵਾਦਕ ਸੀਗਾ। ਸਾਹਿਬ ਸਿੰਘ ਸਾਹਿਬ ਨੇ ਜਥੇਦਾਰ ਨੇ ਇਹਨੂੰ ਰਖਾਇਆ ਇੱਥੇ ਵੀ ਚੱਲ ਸਾਡੂ ਦਾ ਕੰਮ ਲੱਗ ਜੂਗਾ, ਇਹ ਤਾਂ ਹੁੰਦਾ ਹੀ ਹੈ ਵੀ ਚੱਲ ਜੇ ਮੇਰੀ ਸਾਲੀ ਆ ਵੀ ਕੁੜੀਆਂ ਵਰਗੀ ਸੀ, ਉਹਨੇ ਤਾਂ ਮਤਲਬ ਕਿ ਕੁੜੀ ਬਣਾ ਕੇ ਉਹਨੇ ਵਿਆਹ ਕੀਤਾ ਸੀਗਾ ਹਰਪ੍ਰੀਤ ਸਿੰਘ ਨੇ।
ਅੱਛਾ
ਕੋਈ ਇਹ ਨਹੀਂ ਸੀ ਵੀ ਸਾਲੀ ਨਹੀਂ ਸਮਝਿਆ ਸੀ, ਚਲੋ ਆਪਾਂ ਹੁਣ ਰਿਸ਼ਤੇ ਮੁਤਾਬਕ ਕਹਿ ਦਿੰਦੇ ਆ ਵੀ ਸਾਲੀ ਸਾਡੂ, ਪਰ ਉਹਨਾਂ ਨੇ ਸਾਲੀ ਨਹੀਂ ਕਦੇ ਸਮਝਿਆ, ਤਾਂ ਆਪਦੀ ਬੇਟੀ ਸਮਝ ਕੇ ਉਹਨਾਂ ਨੇ ਵਿਆਹ ਕੀਤਾ ਵੀ ਚੱਲ ਵੀ ਇਹ ਮੇਰਾ ਸਾਡੂ ਆ, ਚੱਲ ਵੀ ਇਹ ਕਿੱਤੇ ਲੱਗ ਜੂਗਾ। ਪਰ ਉਹਨੇ ਮਤਲਬ ਕਿ ਹਰਕਤਾਂ ਉਹਦੀਆਂ ਥੋੜ੍ਹੀਆਂ ਤਾਂ ਮਾੜੀਆਂ, ਕਿਤੇ ਖੂਹ ਸਾਹਿਬ ਜਾ ਕੇ ਕੀਰਤਨ ਕਰਦਾ ਰਿਹਾ, ਕਿਤੇ ਕਿਤੇ ਜਾ ਕੇ ਕਰ ਲਿਆ ਵੀ ਟਿਕ ਕੇ ਨਹੀਂ ਰਿਹਾ। ਗੁਰਦੁਆਰੇ ਇੱਥੇ ਵੀ ਉਹਨੇ ਗਲਤ ਹਰਕਤਾਂ ਕੀਤੀਆਂ ਵਾਦੀਆਂ, ਵੀ ਇਹਨਾਂ ਸ਼੍ਰੋਮਣੀ ਕਮੇਟੀ ਨੂੰ ਕੱਢਤਾ ਸੀਗਾ।
ਅੱਛਾ, ਤਾਂ ਪਿਛਲੇ ਕੁਝ ਕੁਝ ਸਾਲਾਂ ਦੌਰਾਨ ਉਹ ਮਤਲਬ ਨਸ਼ੇ ਦਾ ਆਦੀ ਵੀ ਰਿਹਾ, ਇਹ ਵੀ ਤੁਸੀਂ ਗੱਲ ਕਹੀ ਹੈ।
ਹੂੰ ਹਾਂ, ਕਹਿੰਦੇ ਵੀ ਇਹ ਮੈਂ ਨਹੀਂ ਵੇਖਿਆ ਤਾਂ ਨਹੀਂ, ਉਹ ਭੰਗ ਭੁੰਗ ਬਹੁਤ ਪੀਂਦਾ ਤੇ ਖੂਹ ਸਾਹਿਬ ਜਾਂਦਾ ਸੀਗਾ ਨਸ਼ੇ। ਜਿਵੇਂ ਇਹਦੇ ਹਾਲਾਤ ਆ ਉੱਜੜਿਆ ਸੀ ਘਰੇ, ਮੈਂ ਗਿਆ ਪਹਿਲਾਂ, ਹੁਣ ਤਾਂ ਚਲੋ ਘਰ ਨਵਾਂ ਬਣਾਇਆ, ਪਹਿਲਾਂ ਮੁਸ਼ਕ ਮਾਰਦਾ ਸੀਗਾ, ਬਹੁਤ ਬੁਰਾ ਹਾਲ ਸੀਗਾ, ਜਿਵੇਂ ਨਸ਼ੇ ਭੰਗੀਆਂ ਦੇ ਘਰ ਨੇ ਉਵੇਂ ਇਸ ਦਾ ਘਰ ਸੀਗਾ।
ਜੀ। ਤਾਂ ਮਨਿੰਦਰ ਸਿੰਘ ਨੇ, ਕਿਉਂਕਿ ਸਭ ਤੋਂ ਵੱਡੇ ਇਲਜ਼ਾਮ ਲੱਗੇ ਨੇ ਸਿੰਘ ਸਾਹਿਬ ਹਰਪ੍ਰੀਤ ਸਿੰਘ ਹੁਣਾਂ ਤੇ ਵੀ ਉਹ ਉਹਨਾਂ ਦਾ ਚਰਿੱਤਰ ਮਾੜਾ, ਪਰ ਜਿਸ ਵਿਅਕਤੀ ਨੇ ਇਲਜ਼ਾਮ ਲਾਏ ਨੇ ਉਹ ਕਿੱਡਾ ਕੁ ਮਹਾਨ ਹੈ, ਉਹ ਕਿ ਵੀਹਵੀਂ ਕਿ ਇੱਕੀਵੀਂ ਸਦੀ ਦਾ ਮਹਾਨ ਯੋਧਾ ਜਿਹਨੇ ਇਲਜ਼ਾਮ ਲਾਤੇ ਨੇ ਜੀ ਹਰਪ੍ਰੀਤ ਸਿੰਘ ਬਹੁਤ ਮਾੜਾ ਹੈ। ਔਰ ਕਿਉਂਕਿ ਇਹ ਗੱਲ ਉਦੋਂ ਉੱਠੀ ਹੈ ਜਦੋਂ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ, ਤਿੰਨੇ ਜਥੇਦਾਰ ਸਾਹਿਬਾਨ ਨੇ ਬਾਦਲ ਦਲ ਦੇ ਖਿਲਾਫ ਜਿਹੜਾ ਹੈਗਾ ਫੈਸਲਾ ਕੀਤਾ ਹੈ। ਇਸ ਤੋਂ ਬਾਅਦ ਮੈਂ ਗੱਲਬਾਤ ਕਰਾਂਗਾ ਮਨਿੰਦਰ ਸਿੰਘ ਜੀ। ਤੁਸੀਂ
ਇਹ ਦੋ ਹਜ਼ਾਰ ਪੰਜ ਦੇ ਵਿੱਚ ਮੇਰੇ ਕੋਲ ਐਫੀਡੇਵਿਟ ਵੀ ਹੈਗਾ, ਇਹਦੀ ਮਾਤਾ ਪ੍ਰਕਾਸ਼ ਕੌਰ ਨੇ ਇਹਨੂੰ ਬੇਦਖਲ ਕੀਤਾ ਹੋਇਆ ਸੀ ਵੀ ਇੰਨੀ ਇਹਦੀ ਹਰਕਤਾਂ ਮਾੜੀਆਂ ਹੋ ਗਈਆਂ ਸੀ ਗੁਰਪ੍ਰੀਤ ਲੱਕੀ ਦੀਆਂ।
ਅੱਛਾ, ਇਹ ਸਿੰਘ ਸਾਹਿਬ ਦੇ ਸਾਂਢੂ ਨੂੰ। ਅੱਛਾ,
ਹਾਂ, ਉਹ ਮੇਰੇ ਕੋਲ ਹੈਗਾ, ਮੈਂ ਵਿਖਾਉਣਾ ਵੀ ਹੈ ਤੁਹਾਨੂੰ।
ਹੂੰ
ਉਹਦੇ ਮਤਲਬ ਕਿ ਇਹਨੂੰ ਬੇਦਖਲ ਕੀਤਾ ਹੋਇਆ ਸੀ ਵੀ ਐਡਾ ਇਹਦੀਆਂ ਹਰਕਤਾਂ ਮਾੜੀਆਂ ਕਰਕੇ ਪਰਿਵਾਰ ਨੂੰ ਅਕਸਰ ਵੇਖੋ ਮਾਂ ਪਿਓ ਨੇ ਹਾਂ ਉਹਨੂੰ ਬੇਦਖਲ ਕੀਤਾ, ਇਹਦੀਆਂ ਕਰਤੂਤਾਂ ਮਾੜੀਆਂ ਸੀ ਤਾਂ ਹੀ ਕੀਤਾ ਉਹਨਾਂ ਨੇ।
ਸਾਊ ਪੁੱਤ ਨੂੰ ਕੌਣ ਬੇਦਖਲ ਕਰਦਾ?
ਹਾਂ,
ਅੱਛਾ, ਤਾਂ ਸਿੰਘ ਸਾਹਿਬ ਹਰਪ੍ਰੀਤ ਸਿੰਘ ਹੁਣਾਂ ਤੇ ਇਲਜ਼ਾਮ ਲਾਉਣ ਵਾਲਾ ਗੁਰਪ੍ਰੀਤ ਲੱਕੀ ਜਿਹੜਾ ਖੁਦ ਉਹਨੂੰ ਪਰਿਵਾਰ ਨੇ ਬੇਦਖਲ ਵੀ ਤੇਰਾ ਸਾਡੇ ਨਾਲ ਸੰਬੰਧ ਕੋਈ ਨਹੀਂ, ਸਾਡਾ ਤੇਰੇ ਨਾਲ ਸੰਬੰਧ ਕੋਈ ਨਹੀਂ। ਨਹੀਂ ਤੇ ਮਾਂ ਪਿਓ ਤੇ ਮਾੜੇ ਤੋਂ ਮਾੜੇ ਪੁੱਤ ਨੂੰ ਵੀ ਕਹਿੰਦੇ ਜੀ ਮੇਰਾ ਪੁੱਤ ਆ, ਮਾਵਾਂ ਤੇ ਹਾਲਾਂਕਿ ਨਸ਼ੇੜੀ ਨੂੰ ਵੀ ਕਹਿੰਦੀਆਂ ਮੇਰਾ ਪੁੱਤ ਆ, ਤੇ ਕਿੱਡਾ ਕੁ ਸਲੱਗ ਹੋਊਗਾ ਜਿਹਨੂੰ ਮਾਂ ਪਿਓ ਨੇ ਜਿਹੜਾ ਉਹ ਘਰੋਂ ਕੱਢਿਆ ਹੋਇਆ ਸੀ। ਖੈਰ, ਤਾਂ ਅਸੀਂ ਮਨਿੰਦਰ ਸਿੰਘ ਮਹਿੰਦੀ ਹੋਣਾਂ ਨਾਲ ਗੱਲਬਾਤ ਕਰਾਂਗੇ। ਮਨਿੰਦਰ ਸਿੰਘ ਮਹਿੰਦੀ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹਨੂੰ ਕਿਹਾ ਜਾਂਦਾ ਹੈ, ਉਹਦੇ ਵਿੱਚ ਲੰਮਾ ਸਮਾਂ ਵਿਚਰੇ। ਅੱਜ ਤੋਂ ਪਹਿਲਾਂ ਇਹਨਾਂ ਦੀ ਪਛਾਣ ਜਿਹੜੀ ਹੈ ਅਕਾਲੀ ਦਲ ਦੇ ਜਿਹੜਾ ਹੈਗਾ ਇੱਕ ਵਿਅਕਤੀ ਵਜੋਂ ਹੀ ਹੁੰਦੀ ਰਹੀ ਹੈ, ਕੌਂਸਲਰ ਵੀ ਜਿੱਤੇ। ਤਾਂ ਹੁਣ ਜਦੋਂ ਦਾ ਸਿੰਘ ਸਾਹਿਬ ਤੇ ਜਿਹੜਾ ਮਸਲਾ ਇਹ ਚਰਚਾ ਦੇ ਵਿੱਚ ਆਇਆ, ਉਦੋਂ ਤੋਂ ਬਾਅਦ ਇਹ ਸਿੰਘ ਸਾਹਿਬ ਦੇ ਹੱਕ ਦੇ ਵਿੱਚ ਜਿਹੜਾ ਨਿੱਤਰ ਰਹੇ ਨੇ, ਪਰਿਵਾਰਕ ਤੌਰ ਤੇ ਵੀ ਥੋੜੀ ਨੇੜਤਾ ਸੀ ਮਹਿੰਦੀ ਜੀ।
ਜੀ।
ਇਸ ਮਸਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਅੱਜ ਜਿਹੜੀ ਇਕੱਤਰਤਾ ਹੋਈ ਹੈ, ਤੁਸੀਂ ਉਹਨਾਂ 'ਚ ਵੀ ਭੂਮਿਕਾ ਨਿਭਾਈ ਹੈਗੀ ਹੈ, ਕੀ ਵਜ੍ਹਾ ਬਣੀ ਤੁਸੀਂ ਤੇ ਪਾਰਟੀ ਵੀ ਛੱਡਤੀ, ਉਹ ਪਾਰਟੀ ਛੱਡਤੀ ਜਿਹਨੂੰ ਤੁਸੀਂ ਵੀ ਨਾਅਰੇ ਲਾਉਂਦੇ ਹੁੰਦੇ ਸੀ ਵੀ ਸੁਖਬੀਰ ਦੀ ਸੋਚ ਤੇ ਜਾਂ ਬਾਦਲਾਂ ਦੀ ਸੋਚ ਤੇ ਪਹਿਰਾ ਦਿਆਂਗੇ, ਮਤਲਬ ਕੀ ਅਜਿਹਾ ਹੋਇਆ ਵੀ ਤੁਹਾਨੂੰ ਛੱਡਣੀ ਪੈ ਗਈ?
ਛੱਡਣੀ ਨਹੀਂ ਪੈ ਗਈ ਜੀ, ਮਤਲਬ ਮਨ ਹਿਰਦਾ ਵਲੂੰਧਰਿਆ ਗਿਆ ਵੀਰੇ ਯਾਰ, ਸੱਚੀ ਜਿਹੜੀ ਗੱਲ ਹੈ, ਆਪਦੇ ਆਪ ਤੇ ਸ਼ਰਮ ਮਹਿਸੂਸ ਹੁੰਦੀ ਹੈ ਵੀ ਚੌਵੀ ਸਾਲ ਉਸ ਪਾਰਟੀ ਪਿੱਛੇ ਆਪਦੇ ਬਰਬਾਦ ਕੀਤੇ, ਅੱਜ ਆ ਮਹਿਸੂਸ ਹੋ ਰਿਹਾ। ਕਿਉਂਕਿ ਅਸੀਂ ਮੇਰੇ ਦਰਦੀ ਸਾਹਿਬ ਦਾ ਪਰਿਵਾਰ ਆ ਪੁਰਾਣਾ, ਮੇਰੇ ਗ੍ਰੈਂਡਫਾਦਰ ਹੀ ਲੱਗਦੇ ਸੀ, ਫਾਦਰ ਦੇ ਚਾਚਾ ਜੀ ਸੀ, ਸਤਾਨਵੇਂ ਵਾਲੀ ਸਰਕਾਰ 'ਚ ਨਗਰ ਕੌਂਸਲ ਦੇ ਪ੍ਰਧਾਨ ਵੀ ਰਹੇ ਆ। ਚਲੋ ਚਿਣਗ ਸੀ ਉਹ ਸਿਆਸਤ ਦੀ, ਦਾਦਾ ਜੀ ਤੋਂ ਮਿਲਿਆ ਸੀ ਤਾਂ ਕਰਕੇ ਬਈ। ਪਰ ਰੋਜ਼ੀ ਤੇ ਮੇਰਾ ਵੀ ਚਲੋ ਅਸੀਂ ਵੀਹ ਬਾਈ ਸਾਲ ਤੋਂ ਇਕੱਠੇ ਆਂ, ਪਰ ਬਈ ਜਦੋਂ ਪੰਥ ਤੇ ਗੱਲ ਆ ਜੇ ਨਾ, ਕਿਰਦਾਰ ਕੁਸ਼ੀ ਤੇ ਆ ਜੇ, ਉਦੋਂ ਮਨ ਹਿਰਦਾ ਵਲੂੰਧਰੇ ਜਾਂਦੇ ਆ, ਮਨ ਦੁਖੀ ਹੋਇਆ, ਸ਼ਰਮ ਮਹਿਸੂਸ ਹੁੰਦੀ ਹੈ।
ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇਸ਼ਾਰਾ ਦਿੱਤਾ, ਇਹ ਸਾਰੇ ਕਾਂਡ ਦੇ ਵਿੱਚ ਮੁਕਤਸਰ ਦੇ ਕੁਝ ਅਕਾਲੀ ਲੀਡਰ ਸ਼ਾਮਲ ਨੇ, ਕੌਣ ਹੋ ਸਕਦਾ?
ਪਹਿਲਾਂ ਤਾਂ ਬਈ ਤੁਸੀਂ ਪਤਾ ਹੀ ਆਪਾਂ ਨੂੰ ਕੌਣ ਹੋ ਸਕਦਾ ਵੱਡਾ, ਆਪਦੇ ਚਿੱਕੜ ਆਪਦੇ ਤੇ ਆਊਗਾ ਗੰਦ 'ਚ ਕੋਈ ਕਵਾਂਗੇ ਤਾਂ ਜੀ ਸਭ ਨੂੰ ਹੀ ਪਤਾ। ਮੁਕਤਸਰ ਦੇ ਦੋ ਹੀ ਆ, ਸਾਬਕਾ ਐਮਐਲਏ ਹੋ ਸਕਦਾ ਤੇ ਗੁਰਬਚਨੇ ਕਾ ਲਾਣਾ ਤਾਂ ਪਹਿਲਾਂ ਤੋਂ ਹੀ ਜਥੇਦਾਰ ਤੇ ਸ਼ੁਰੂ ਤੋਂ ਹੀ ਔਖਾ ਰਿਹਾ, ਮੈਂ ਤਾਂ ਸ਼ਰੇਆਮ ਕਹੂੰਗਾ।
ਪਰ ਇਹ ਚਰਚਾਵਾਂ ਨੇ ਮੀਡੀਆ 'ਚ ਜਾਂ ਸਫਿਆਂ 'ਚ ਚਰਚਾਵਾਂ ਨੇ ਵੀ ਹਰਪ੍ਰੀਤ ਸਿੰਘ ਹੁਣਾਂ ਨੂੰ ਜਥੇਦਾਰੀ ਦਿਵਾਉਣ ਵਾਲੇ ਵੀ ਇਹ ਨੇ, ਤਾਂ ਆਖਿਰ ਐਸਾ ਕੀ ਹੋ ਗਿਆ ਦੋ ਦਸੰਬਰ ਤੋਂ ਬਾਅਦ ਹੀ ਫਿਰ ਸਾਰਾ ਕੁਝ ਉਹਨਾਂ ਨੂੰ ਹਰਪ੍ਰੀਤ ਸਿੰਘ ਵਿਓ ਵਰਗੇ ਲੱਗਣ ਲੱਗੇ? ਮਤਲਬ ਇਹ ਆਪਾਂ ਦੇਖਦੇ ਪਿਛਲੇ ਸਮੇਂ ਦੇ ਵਿੱਚ ਸਿੰਘ ਸਾਹਿਬ ਦਾ ਬਹੁਤ ਸਤਿਕਾਰ ਕਰਦੇ ਰਹੇ ਨੇ, ਮਤਲਬ ਇਹ ਵੀ ਹੈ ਵੀ ਚਲੋ ਲਵਾਇਆ, ਹਾਲਾਂਕਿ ਸਿੰਘ ਸਾਹਿਬ ਦੀ ਆਪਣੀ ਬੜੀ ਯੋਗਤਾ ਸੀ, ਉਹਨਾਂ ਨੇ ਸਿੱਖ ਮਿਸ਼ਨਰੀ ਦਾ ਕੋਰਸ ਕੀਤਾ ਹੋਇਆ ਸੀ, ਸਤਾਰਾਂ ਅਠਾਰਾਂ ਸਾਲ ਦਾ ਤਜਰਬਾ ਸੀ ਉਹਨਾਂ ਦਾ ਮੁਕਤਸਰ ਸਾਹਿਬ ਦੇ ਵਿੱਚ ਬਤੌਰ ਕਥਾਵਾਚਕ ਹੈੱਡ ਗ੍ਰੰਥੀ ਦਾ।
ਮੈਂ ਉਹੀ ਆਪਣਾ ਚਲੋ ਜਥੇਦਾਰ ਹਰਪ੍ਰੀਤ ਜੀ ਨਾਲ ਕੋਈ ਪਿਛਲੇ ਵੀਹ ਸਾਲ ਦਾ ਪਰਿਵਾਰਕ ਰਿਸ਼ਤਾ, ਵੱਡੇ ਭਰਾਵਾਂ ਵਾਂਗੂ ਵਰਤਦੇ ਆ, ਪਰਿਵਾਰ ਨਾਲ ਵਰਤੀਦਾ। ਮੈਨੂੰ ਯਾਦ ਆ ਸ਼ਾਇਦ ਮੈਂ ਜੱਗੀ ਐਮਸੀ ਅਸੀਂ ਉਹ ਸ਼ਾਇਦ ਰਾਜੀਨਾਮੇ 'ਚ ਵੀ ਸੀ ਉਦੋਂ ਗਏ ਜਦੋਂ ਲੱਕੀ ਵਾਲੇ ਕੇਸ 'ਚ।
ਅੱਛਾ।
ਉਹ ਬੇਹੱਦ ਹੀ ਘਟੀਆ ਜਿਹਾ ਇਨਸਾਨ ਹੈ, ਮੈਨੂੰ ਤਾਂ ਉਹ ਡਿਪਰੈਸ਼ਨ ਦਾ ਸ਼ਿਕਾਰ ਲੱਗਦਾ ਵੀਰੇ, ਮੈਨੂੰ ਐਂ ਲੱਗਦਾ ਉਹ ਡਿਪਰੈਸ਼ਨ ਦਾ ਸ਼ਿਕਾਰ ਹੈ। ਜਿਹੜਾ ਬੰਦਾ ਆਪਦੇ ਬੱਚਿਆਂ ਤੇ ਆਪਦੇ ਮੈਲੇ ਕੱਪੜੇ, ਕੋਈ ਮਲ ਮੂਤਰ ਵਾਲੇ ਕਿਰਿਆ ਵਾਲੇ ਕੱਪੜੇ ਸੁੱਟਦਾ ਰਿਹਾ ਹੋਵੇ, ਮੈਨੂੰ ਉਹ ਬੰਦੇ ਦਾ ਦਿਮਾਗ ਸੰਤੁਲਨ ਠੀਕ ਨਹੀਂ। ਫਿਰ ਸਾਡੂ ਕਾਹਦਾ ਹੋਇਆ ਬਈ ਜਦੋਂ ਨੌ ਦਸ ਸਾਲ ਦਾ ਰਿਸ਼ਤਾ ਹੀ ਟੁੱਟ ਗਿਆ, ਉਹ ਭੈਣ ਕਿਤੇ ਭੈਣ ਦੂਜੀ ਥਾਂ ਵਿਆਹੀ ਗਈ, ਬੱਚੇ ਸਿੰਘ ਸਾਹਿਬ ਪਾਲ ਰਹੇ ਆ, ਬੱਚਿਆਂ ਦੀ ਪਰਵਰਿਸ਼ ਸਿੰਘ ਸਾਹਿਬ ਨੇ ਕੀਤੀ, ਆਪਦੇ ਬੱਚਿਆਂ ਵਾਂਗੂ ਰੱਖਿਆ, ਤੇ ਉਹਦਾ ਰਿਸ਼ਤਾ ਕਾਹਦਾ ਹੋਇਆ ਮੈਨੂੰ ਸਮਝ ਨਹੀਂ ਆਇਆ।
ਹਾਂ, ਉਸ ਤੋਂ ਬਾਅਦ ਤੇ ਜੀ ਜੀ ਜੀ
ਰਿਸ਼ਤਾ ਤਾਂ ਖਤਮ ਹੀ ਹੋ ਗਿਆ। ਜੋ ਤੀਜੀ
ਫਿਰ ਫਿਰ ਉਸ ਗੁਰਪ੍ਰੀਤ ਲੱਕੀ ਨੂੰ ਵਰਤਿਆ ਜਾ ਰਿਹਾ ਹੈ ਇਸ ਮਸਲੇ ਦੇ ਵੀ।
ਮੈਂ ਲੱਗ ਰਿਹਾ ਬਾਈ ਗਿਣੀ ਮਿਥੀ ਸਾਜ਼ਿਸ਼ ਲੱਗ ਰਹੀ ਹੈ, ਕਲੀਅਰ ਲੱਗ ਰਿਹਾ, ਕਿਉਂਕਿ ਜਥੇਦਾਰ ਜੀ ਇੱਥੇ ਸਤਾਰਾਂ ਸਾਲ ਇਸੇ ਹੀ ਟੁੱਟੀ ਗੰਢੀ ਮਹਾਰਾਜ ਦੇ ਸਥਾਨ ਦੇ ਦਰਬਾਰ ਸਾਹਿਬ 'ਚ ਕਥਾ ਕੀਤੀ, ਬੜੀ ਬੇਬਾਕੀ ਨਾਲ ਕੀਤੀ, ਸਾਫ਼ ਦਿਲ ਨਾਲ ਕੀਤੀ, ਗੁਰੂ ਮਹਾਰਾਜ ਦੀ ਭੈ ਭਾਵਨੀ 'ਚ ਰਹਿ ਕੇ ਕੀਤੀ।
ਜੀ ਜੀ ਜੀ।
ਉਦੋਂ ਕਿਰਦਾਰ ਕਿਰਦਾਰ ਆਪਾਂ ਕਿਵੇਂ ਸ਼ੱਕ ਕਰ ਸਕਦੇ ਬਾਈ, ਅਸੀਂ ਵੀਹ ਸਾਲ ਤੋਂ ਸਾਰੇ ਵਰਤ ਰਹੇ ਹਾਂ,
ਮੈਂ ਉਹੀ ਗੱਲ ਪੁੱਛਦਾ, ਤੁਸੀਂ ਵੀ ਤੁਹਾਡੀ ਉਮਰ ਮੇਰੇ ਤੋਂ ਕੋਈ ਦੋ ਚਾਰ ਸਾਲ ਕੁਝ ਸਾਲ ਵੱਡੀ ਹੋਏਗੀ, ਪਰਿਵਾਰ ਵਾਲੇ ਹੋ, ਧੀਆਂ ਪੁੱਤਾਂ ਵਾਲੇ ਆਪਾਂ।
ਕੋਈ ਜ਼ਿਆਦਾ। ਹਾਂ ਹਾਂ, ਕੁੱਤਿਆਂ ਬਤਾ
ਹਰਪ੍ਰੀਤ ਸਿੰਘ ਗਿਆਨੀ ਜਥੇਦਾਰ ਸਾਹਿਬ ਚ ਤੁਸੀਂ ਕੋਈ ਅਜਿਹੀ ਗੱਲ ਕਦੇ ਬੰਦੇ ਨੂੰ ਕਦੇ ਹੋਵੇ ਵੀ ਯਾਰ ਆਹ ਬੰਦਾ ਚਰਿੱਤਰ ਦਾ ਟੇਢਾ ਲੱਗਦਾ ਤੁਹਾਡਾ, ਕਦੇ ਲੱਗਿਆ?
ਅੱਜ ਤੱਕ ਨਹੀਂ ਲੱਗੀ, ਨਹੀਂ ਅੱਜ ਤੱਕ ਨਹੀਂ ਲੱਗਿਆ, ਨਹੀਂ ਲੱਗਿਆ, ਕਦੇ ਵੀ ਨਹੀਂ ਲੱਗਿਆ ਬਈ।
ਹੂੰ ਤਾਂ ਫਿਰ ਇਹ ਜਿਹੜਾ ਇੰਨੇ ਸਾਲ ਪੁਰਾਣਾ ਸੋਲਾਂ ਸਤਾਰਾਂ ਸਾਲ ਪੁਰਾਣਾ ਮਸਲਾ ਜਿਹੜਾ ਹੈਗਾ ਇੱਕਦਮ ਜਦੋਂ ਅਕਾਲੀ ਦਲ ਦੁਬਿਧਾ 'ਚ ਗਿਆ, ਉਹ ਗਿਆ ਜਥੇਦਾਰ ਸਾਹਿਬ ਨੇ ਕਿਹਾ ਵੀ ਤੇਰੇ ਪਿਤਾ ਤੋਂ ਫਖਰੇ ਗਾਉਂ ਵਾਪਸ ਲੈਣਾ, ਸੁਖਬੀਰ ਨੂੰ ਕਿਹਾ, ਤਾਂ ਉਸ ਤੋਂ ਬਾਅਦ ਸਾਰੀਆਂ ਗੱਲਾਂ ਬਣਾ ਲਈਆਂ।
ਉਹੀ ਬਈ ਉਹ ਬੀਬਾ ਜੀ ਵਾਲੀ ਗੱਲ ਵੀ ਤਾਂ ਸੱਚ ਹੋਣੀ ਆ, ਕੱਖ ਨਾ ਰਹੇ ਤਾਂ ਕੱਖ ਨਹੀਂ ਰਹਿਣਾ, ਕੱਖ ਨਹੀਂ ਰਹਿਣਾ।
ਹੂੰ ਹੂੰ
ਜਿਹਨੇ ਉਹਦੇ ਨਾਲ ਮੱਥਾ ਲਾਇਆ ਅਕਾਲ ਤਖਤ ਨਾਲ, ਦੱਸੋ ਕਿਸੇ ਦਾ ਰਿਹਾ ਅੱਜ ਤਾਈਂ ਦਾ।
ਪਰ ਇਹ ਤਾਂ ਕਹਿੰਦੇ ਨੇ ਅਸੀਂ ਜੀ ਤਖਤ ਦਾ ਹਰ ਫੈਸਲਾ ਪ੍ਰਵਾਨ ਹੈ, ਸਾਰੇ ਕਹਿ ਰਹੇ ਸੀ ਦੋ ਦਸੰਬਰ।
ਬਈ ਮੁਕਤਸਰ ਸਾਹਿਬ ਵੀ ਦੋ ਤਿੰਨ ਸੇਵਾ ਕੀਤੀ ਹੈ, ਇੱਕ ਸੇਵਾ ਜਿਹਨੂੰ ਕਹਿੰਦੇ ਆ ਇਹ। ਇੱਥੇ ਰੈੱਡ ਮੈਟਿੰਗ ਸੀ।
ਅੱਛਾ।
ਤੇ ਅੱਜ ਇੱਥੇ ਮਹਾਂ ਸਿੰਘ ਹਾਲ ਦੀ ਚਾਬੀ ਵੀ ਨਹੀਂ ਦਿੱਤੀ ਗਈ ਸੀ ਘੰਟਾ ਡੇਢ ਪਹਿਲਾਂ। ਤੇ ਉਸ ਤੋਂ ਬਾਅਦ ਬਈ ਇੱਥੇ ਤੁਸੀਂ ਲਾ ਲਓ ਸੰਗਤ ਜਿਹੜੀ ਨਿਤ ਜਿਹਦਾ ਨਿਤਨੇਮ ਹੈ, ਜਿਹੜੀ ਸੰਗਤ ਡੇਲੀ ਆਉਂਦੀ ਹੈ, ਉਹ ਸੰਗਤ ਨੂੰ ਕਿਤੇ ਪੁੱਛੋ ਦੋ ਦਿਨ ਕਿੰਨੀ ਔਖੀ ਰਹੀ ਹੈ।
ਅੱਜ ਵੀ ਰੋਕਿਆ ਗਿਆ ਸੰਗਤ ਨੂੰ?
ਲੱਗ ਬਈ ਫੋਨ ਕੀਤੇ ਆ, ਫੋਨ ਆਏ ਆ, ਫੋਨ ਕੀਤੇ ਆ, ਇਹਨਾਂ ਨੇ ਰੋਕਿਆ।
ਤਾਂ ਅੱਜ ਮੁਕਤਸਰ ਸਾਹਿਬ ਦੀ ਸਮੁੱਚੀ ਸੰਗਤ ਵੱਲੋਂ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦਾ ਮੁਕਤਸਰ ਜਿਹੜਾ ਹੈ ਪਰਿਵਾਰ ਹੈ, ਕਥਾ ਜਦੋਂ ਅੰਮ੍ਰਿਤ ਵੇਲੇ ਹੁੰਦੀ ਹੈ ਸ੍ਰੀ ਦਰਬਾਰ ਸਾਹਿਬ ਦੇ ਵਿੱਚ, ਗੁਰਪ੍ਰਤਾਪ ਸੂਰਜ ਗ੍ਰੰਥੀ ਹੋਰ ਧਾਰਮਿਕ ਗ੍ਰੰਥਾਂ ਦੀ ਕਥਾ ਹੁੰਦੀ ਹੈ, ਤਾਂ ਸਿੰਘ ਸਾਹਿਬ ਨੂੰ ਰੋਜ਼ਾਨਾ ਜਿਹੜੇ ਮਿਲਣ ਵਾਲੇ ਬਜ਼ੁਰਗ ਨੇ ਉਹਨਾਂ ਦੇ ਪੁੱਤ ਪੋਤਰੇ ਸਿੰਘ ਸਾਹਿਬ ਹਰਪ੍ਰੀਤ ਸਿੰਘ ਦੇ ਨਾਲ ਹੀ ਜਵਾਨ ਹੋਏ ਆ। ਜਿੱਡੀ ਸਿੰਘ ਸਾਹਿਬ ਦੀ ਬੇਟੀ ਹੈ ਓਡੀਆਂ ਉਹਨਾਂ ਦੀਆਂ ਧੀਆਂ ਨੇ। ਤਾਂ ਲੋਕ ਗਵਾਹੀ ਭਰਦੇ ਆ ਵੀ ਆਹ ਗੱਲ ਤਾਂ ਸੌ ਪਰਸੈਂਟ ਝੂਠੀ ਹੈ। ਹਾਂ, ਤੁਸੀਂ ਕੋਈ ਸਿਆਸੀ ਵਖਰੇਵਾਂ ਹੋਏ, ਉਹ ਭਾਈ ਤੁਹਾਡੀਆਂ ਅੰਦਰ ਦੀਆਂ ਗੱਲਾਂ ਨੇ। ਮੈਂ ਇਸ ਤੋਂ ਬਾਅਦ ਗੱਲਬਾਤ ਕਰਾਂਗਾ ਡਾਕਟਰ ਗੁਰਪ੍ਰੀਤ ਸਿੰਘ ਖਾਲਸਾ, ਜਿਹੜੇ ਲੰਮੇ ਤੌਰ ਲੰਮਾ ਸਮਾਂ ਜਿਹੜਾ ਹੈਗਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਪੰਥ ਪ੍ਰਚਾਰ ਦੇ ਵਿੱਚ, ਜਦੋਂ ਮਾਲਵੇ ਦੇ ਵਿੱਚ ਡੇਰਾਵਾਦ ਦਾ ਬਹੁਤ ਜ਼ਿਆਦਾ ਜ਼ੋਰ ਸੀਗਾ, ਉਦੋਂ ਹਰਜਿੰਦਰ ਸਿੰਘ ਮਾਝੀ ਹੋਣੀ, ਢਪਾਲੀ ਹੋਣੀ, ਹੋਰ ਜਿਹੜੇ ਸਿੱਖ ਪ੍ਰਚਾਰਕ ਨੇ, ਪੰਥਪ੍ਰੀਤ ਸਿੰਘ ਹੋਣੀ, ਉਦੋਂ ਮਾਲਵੇ ਦੇ ਵਿੱਚ ਬਹੁਤ ਕਮਾਲ ਦਾ ਪ੍ਰਚਾਰ ਕੀਤਾ। ਤਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵੀ ਮਿਸ਼ਨਰੀ ਕਾਲਜ ਦੇ ਵਿਦਿਆਰਥੀ ਰਹੇ ਨੇ, ਤਾਂ ਇਹਨਾਂ ਦਾ ਆਪਸੀ ਬਹੁਤ ਮੋਹ ਪਿਆਰ ਰਿਹਾ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਇੱਕ ਤਾਂ ਵੀਰ ਜੀ ਮੈਂ ਇਹ ਜਾਣਕਾਰੀ ਲਈ ਦੱਸਣਾ ਚਾਹਣਾ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੀ ਜਿਹੜਾ ਤਲਵੰਡੀ ਸਾਬੋ ਕਾਲਜ ਹੈ ਉੱਥੋਂ ਪੜ੍ਹੇ, ਉੱਥੋਂ ਵਿੱਦਿਆ ਲਈ ਹੈ, ਗੁਰਮਤਿ ਵਿੱਦਿਆ ਉੱਥੋਂ ਲਈ ਹੈ ਜੀ।
ਜੀ। ਵਿੱਦਿਆ ਲਈ, ਠੀਕ ਹੈ, ਠੀਕ ਹੈ।
ਜਿਹੜੇ ਸ਼ਾਇਦ ਗਿਆਨੀ ਹਰਪਾਲ ਸਿੰਘ ਜੀ ਜਾਂ ਹੋਰ ਕਈ ਸਿੰਘ ਸਾਹਿਬਾਨ ਨੇ ਉੱਥੋਂ ਵਿੱਦਿਆ ਲਈ ਹੈ ਜੀ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੀ ਹੈ।
ਠੀਕ ਹੈ, ਕਮੇਟੀ।
ਹਾਂਜੀ, ਕਮੇਟੀ ਦੇ ਹੈ।
ਠੀਕ ਹੈ ਜੀ।
ਦੂਸਰੀ ਗੱਲ ਕਿ ਜਿਹੜਾ ਗਿਆਨੀ ਮੇਵਾ ਸਿੰਘ ਜੀ ਸੂਰਮੇ ਸਿੰਘ ਸੀ, ਧਰਮ ਪ੍ਰਚਾਰ ਕਮੇਟੀ ਦੇ ਬਹੁਤ ਲੰਬਾ ਸਮਾਂ ਉਹਨਾਂ ਨੇ ਸੇਵਾ ਨਿਭਾਈ ਹੈ।
ਹਾਂਜੀ।
ਉਹਨਾਂ ਦੇ ਨਾਲ ਇਹਨਾਂ ਨੇ ਮਤਲਬ ਉਹ ਸੂਰਮੇ ਸਿੰਘ ਸੀ ਆਪ, ਕਿਉਂਕਿ ਉਹ ਇਤਿਹਾਸ ਦੀਆਂ ਵੱਖ-ਵੱਖ ਕਿਤਾਬਾਂ ਜਿਹੜੇ ਗਿਆਨੀ ਮੇਵਾ ਸਿੰਘ ਜੀ ਨੂੰ ਜਾਣਦੇ ਆ ਤੇ ਉਹ ਉਹਨਾਂ ਨੂੰ ਪਤਾ ਹੈ ਵੀ ਉਹ ਕਿੱਡੇ ਨੇਮ ਦੇ ਪੱਕੇ ਸੀਗੇ, ਕਿੱਡੇ ਡਿਸਪਲਿਨਡ ਉਹ ਪਰਸਨੈਲਿਟੀ ਸੀਗੇ, ਤੇ ਉਹਨਾਂ ਦੇ ਨਾਲ ਰਹੇ ਆ। ਔਰ ਇਹਨਾਂ ਦੀ ਡਿਊਟੀ ਉਹਨਾਂ ਨੂੰ ਕਿਤਾਬਾਂ ਸੁਣਾਉਣ ਦੀ ਹੁੰਦੀ ਸੀ।
ਅੱਛਾ।
ਚੌਦਾਂ ਚੌਦਾਂ ਘੰਟੇ, ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਉਹਨਾਂ ਨੂੰ ਕਿਤਾਬਾਂ ਸੁਣਾਉਂਦੇ ਰਹੇ ਗਿਆਨੀ ਹਰਪ੍ਰੀਤ ਸਿੰਘ। ਮਤਲਬ ਇਹ ਉਹਨਾਂ ਦੇ ਗਿਆਨੀ ਹੈੱਡ ਗ੍ਰੰਥੀ ਭਰਤੀ ਹੋਣ ਤੋਂ ਵੀ ਪਹਿਲਾਂ ਦੀਆਂ ਗੱਲਾਂ, ਜਦੋਂ ਵਿਦਿਆਰਥੀ ਸੀਗੇ, ਵਿਦਿਆਰਥੀ ਟਾਈਮ ਉਹ ਮੁਕਤਸਰ ਸਾਹਿਬ ਜਦੋਂ ਕਥਾ ਕਰਨ ਆਉਂਦੇ ਸੀਗੇ, ਗਿਆਨੀ ਮੇਵਾ ਸਿੰਘ ਜੀ ਅੱਗੇ ਕਥਾ ਕਰਦੇ ਸੀਗੇ, ਉਹ ਨਾਲ ਬੈਠ ਕੇ ਜਿਵੇਂ ਆਪਾਂ ਅ, ਨਾਲ ਪੋਥੀ ਪੜ੍ਹਦੇ ਆ, ਪੋਥੀ ਸਾਹਿਬ ਪੜ੍ਹਦੇ ਆ ਤੇ ਉਸ ਤਰੀਕੇ ਨਾਲ ਉਹ ਕਰਦੇ ਸੀ।
ਜਦੋਂ ਵਿਦਿਆਰਥੀ ਪੋਥੀ ਪੜ੍ਹਦੇ ਸੀ ਪਹਿਲਾਂ।
ਫਿਰ ਉਸ ਤੋਂ ਬਾਅਦ ਉਹ ਹੈੱਡ ਗ੍ਰੰਥੀ ਸਾਹਿਬ ਭਰਤੀ ਹੁੰਦੇ ਆ। ਫਿਰ ਉਸ ਤੋਂ ਬਾਅਦ ਸਵੇਰੇ ਉਹ ਅ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਥਾ ਕਰਦੇ ਆ, ਸ਼ਾਮ ਨੂੰ ਇਤਿਹਾਸ ਦੀ ਕਥਾ ਕਰਦੇ ਆ। ਔਰ ਮੁਕਤਸਰ ਸਾਹਿਬ ਦੇ ਬਹੁਤ ਸਾਰੀਆਂ ਸੰਸਥਾਵਾਂ, ਮੈਂ ਕਹਿੰਦਾ ਵੀ ਇੱਕ ਵਾਢਿਓ ਲੱਗ ਜਾਓ, ਸੰਸਥਾਵਾਂ ਦਾ ਆਪਸ ਵਿੱਚ ਵਿਰੋਧ ਹੋ ਸਕਦਾ, ਪਰ ਸੰਸਥਾਵਾਂ ਦਾ ਗਿਆਨੀ ਹਰਪ੍ਰੀਤ ਸਿੰਘ ਨਾਲ ਕੋਈ ਵਿਰੋਧ ਨਹੀਂ ਹੈਗਾ।
ਹਾਂ, ਸਹੀ ਗੱਲ ਹੈ, ਸਹੀ ਤੁਹਾਡੀ ਗੱਲ।
ਬਸ ਗਿਆਨੀ ਹਰਪ੍ਰੀਤ ਸਿੰਘ ਤੇ ਸਾਰਿਆਂ ਦੀ ਕਾਮਨ ਸਹਿਮਤੀ ਸੀ ਵੀ ਇਹ ਭਾਈ ਜਿਹੜੇ ਇਹ ਮਤਲਬ ਅ, ਅ, ਮਤਲਬ ਬਹੁਤ ਸੋਹਣੀ ਕਥਾ ਕਰਦੇ ਆ ਬੜਾ, ਔਰ ਸਾਡੇ ਘਰਾਂ ਦੇ ਵਿੱਚ ਸਾਡੇ ਜਾ ਕੇ ਅਰਦਾਸਾਂ ਜਾਂ ਹੋਰ ਸਾਰੀਆਂ ਚੀਜ਼ਾਂ, ਮਤਲਬ ਇਹ ਸਾ- ਸਿੰਘ ਸਾਰੇ ਪਰਿਵਾ- ਮਤਲਬ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਪਰਿਵਾਰਕ ਤੌਰ ਤੇ ਜੁੜੇ ਹੋਏ ਆ। ਇੱਕ ਤਾਂ ਇਹ ਹੁੰਦਾ ਨਾ ਵੀ ਸਾਰੇ ਅਸੀਂ ਕਥਾਵਾਚਕ ਦੇ ਤੌਰ ਤੇ ਜਾਂ ਹੈੱਡ ਗ੍ਰੰਥੀ ਦੇ ਤੌਰ ਤੇ ਇਹਨਾਂ ਨੂੰ ਜਾਣਦੇ ਆ। ਮੈਂ ਨਿੱਜੀ ਰੂਪ ਵਿੱਚ ਤੁਹਾਨੂੰ ਦੱਸਦਾ ਸੀ, ਪੰਜ ਪੰਜ ਦੋ ਹਜ਼ਾਰ ਪੰਜ ਨੂੰ ਅਸੀਂ ਪਿੰਡ ਤੋਂ ਅ, ਅ, ਸ਼ਹਿਰ ਆਏ ਆ ਜੀ ਮੁਕਤਸਰ ਸਾਹਿਬ। ਹੁਣ ਤੁਸੀਂ ਦੱਸੋ ਜੀ ਵੀ ਜਿਹੜੇ ਹੈੱਡ ਗ੍ਰੰਥੀ ਸਾਹਿਬ ਮੁਕਤਸਰ ਸਾਹਿਬ ਦੇ ਹੋਣ ਜੀ, ਸਾਡੇ ਨਾਲ ਸਕੂਟਰ ਦੇ ਪਿੱਛੇ ਬੈਠ ਕੇ ਤੇ ਨਾਲ ਹਾਰਮੋਨੀਅਮ ਫੜ ਕੇ ਤੇ ਉਹ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਸਾਡੇ ਨਾਲ ਸ਼ਬਦ ਗੁਰੂ ਸਮਾਗਮ ਕਰਾਉਣ, ਜਾਂ ਅਸੀਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਨਾਲ ਮੈਂ ਬਹੁਤ ਲੰਬਾ ਸਮਾਂ ਮਹਾਰਾਜ ਨੇ ਸੇਵਾ ਲਈ ਹੈ ਤੇ ਅ, ਮਤਲਬ ਅਸੀਂ ਸੇਵਾ ਕਾਰਜ ਕਰਦੇ ਰਹੇ ਹਾਂ। ਔਰ ਅ, ਜਿਹੜੇ ਗੁਰਮਤਿ ਟ੍ਰੇਨਿੰਗ ਕੈਂਪ ਸੀਗੇ ਜੂਨ ਮਹੀਨੇ ਦੇ ਵਿੱਚ ਲੱਗਦੇ ਸੀ, ਜਾਂ ਹੋਰ ਅ, ਜਿਵੇਂ ਇੱਥੇ ਗੁਰੂ ਨਾਨਕ ਕਾਲਜ ਫਾਰ ਗਰਲਜ਼ ਹੈ ਜਾਂ ਹੋਰ ਅ- ਅਲੱਗ-ਅਲੱਗ ਸਕੂਲਾਂ ਕਾਲਜਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਇੱਕ ਅਕੈਡਮਿਕ ਤਰੀਕਾ ਸੀਗਾ ਗੱਲਬਾਤ ਕਰਨ ਦਾ। ਇਹਨਾਂ ਦੀ ਇੰਨੀ ਵੱਡੀ ਸਮਝ ਸੀਗੀ ਕਿ ਵਿਦਿਆਰਥੀ ਵੀ ਇਹਨਾਂ ਨੂੰ ਸੁਣਦੇ ਸੀ। ਅਸੀਂ ਬਤੌਰ ਮੈਂ ਇੰਜੀਨੀਅਰਿੰਗ ਦਾ ਸਟੂਡੈਂਟ ਸੀਗਾ, ਫਿਰ ਤੁਸੀਂ ਦੇਖੋ ਮੇਰੇ ਮ- ਮੇਰੇ ਗਾਈਡ ਜਿਹੜੇ ਅ, ਮਤਲਬ ਇੰਜੀਨੀਅਰਿੰਗ ਦੇ ਅ, ਮਤਲਬ ਡਾਕਟਰੇਟ ਸੀ ਆਈ I T ਤੋਂ। ਅਸੀਂ ਇਹਨਾਂ ਦੇ ਮਤਲਬ ਅਸੀਂ ਇਹਨਾਂ ਦੀ ਕਥਾ ਸੁ- ਇਹ ਨਹੀਂ ਕਿ ਗੱਲ ਮੈਂ ਕਹਿੰਦਾ ਆਪਦੀ ਪੜ੍ਹਾਈ ਦੱਸਦਾ ਪਿਆ ਵੀ ਪੜ੍ਹਾਈ ਵੀ ਜੋ ਪ੍ਰਾਣੀ ਗੋਬਿੰਦ ਧਿਆਵੇ ਪੜ੍ਹਿਆ ਅਣਪੜ੍ਹਿਆ ਪਰਮਗਤ ਪਾਵੇ, ਇੱਥੇ ਤਾਂ ਪੜ੍ਹਾਈ ਲਿਖਾਈ ਦੀ ਤਾਂ ਕੋਈ ਗੱਲ ਹੀ ਨਹੀਂ। ਪਰ ਮੈਂ ਇੱਕ ਤੁਹਾਨੂੰ ਦੱਸਦਾ ਵੀ ਇਹ ਅ, ਪੜ੍ਹੇ ਲਿਖੇ ਨੌਜਵਾਨਾਂ ਦੇ ਵਿੱਚ ਵੀ ਇਹ ਮਤਲਬ ਬਹੁਤ ਹਰਮਨ ਪਿਆਰੇ ਸੀਗੇ ਤੇ ਇਹਨਾਂ ਨੇ ਬੜਾ ਮਤਲਬ ਪ੍ਰਚਾਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੀਤਾ। ਔਰ ਨਾ ਜਿਹੜੀ ਦੁਖਦਾਈ ਗੱਲ ਹੋ ਰਹੀ ਹੈ ਨਾ ਸਾਰੇ ਸਿਸਟਮ ਦੇ ਵਿੱਚ, ਉਹ ਇਹ ਹੋ ਰਹੀ ਹੈ ਕਿ ਅਹ, ਸ- ਅਹ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਨਾ ਆਪਣਾ ਬੱਚਾ ਨਹੀਂ ਹੈਗਾ ਕੋਈ। ਮੈਂ ਇਹਨੂੰ ਇਮੋਸ਼ਨਲੀ ਜ਼ਿਆਦਾ ਇਸ ਚੀਜ਼ ਨੂੰ, ਮੈਨੂੰ ਨਾ ਦਰਦ ਇਸ ਗੱਲ ਦਾ ਇਮੋਸ਼ਨਲੀ ਜ਼ਿਆਦਾ ਹੁੰਦਾ ਵੀ ਸਿੰਘ ਆਪਦਾ ਕੋਈ ਬੱਚਾ ਨਹੀਂ ਹੈਗਾ, ਮਤਲਬ ਤਾਂ ਕਿਸੇ ਦੇ ਉਹ ਜਿਹੜਾ ਬੰਦਾ ਉਹਦੇ ਤੇ ਇਲਜ਼ਾਮ, ਉਹਦੇ ਸੋ- ਆਪਾਂ ਹਿਰਦੇ ਤੇ ਸੋਚ ਕੇ ਵੇਖੀਏ ਵੀ ਕੀ ਬੀਤਦੀ ਹੋਣੀ ਹੈ, ਵੀ ਜ- ਇੱਕ ਜਿਹੜਾ ਬੰਦਾ ਉਹਦੇ ਤੇ ਇਲਜ਼ਾਮ ਲਾ ਰਿਹਾ, ਕੱਲ ਨੂੰ ਅੱਜ ਉਹ ਧੀਆਂ ਵਿਆਹੀ, ਅੱਜ ਵੱਡੀਆਂ ਨੇ, ਉਹਨਾਂ ਨੇ ਵਿਆਹੀ ਵੀ ਜਾਣਾ। ਉਸ ਬੰ- ਮੈਂ ਕਈ ਵਾਰ ਸੋ- ਉਸ ਬੰਦੇ ਨੂੰ ਵੀ ਕਹਿਣਾ ਯਾਰ ਤੇਰੇ ਮੰਨ ਲਓ ਵੀ ਕਿਤੇ ਮ, ਧੀ ਦੇ ਦਿਮਾਗ 'ਚ ਆਉਂਦਾ ਹੀ ਹੈ ਵੀ ਮੇਰੀ ਮੇਰਾ ਪਿਓ ਮੈਨੂੰ ਘਰੋਂ ਤੋਰੇ, ਹਨਾ, ਵੀ ਹਲਕੇ ਵੀ ਅੱਜ ਦਾ ਉਹਨਾਂ ਦਾ ਕੋਈ ਨੌਂ ਸਾਲ ਪਹਿਲਾਂ ਦਾ ਰਿਸ਼ਤਾ ਟੁੱਟਿਆ ਹੋਇਆ, ਅੱਜ ਤੱਕ ਕੋਈ ਦਰਿਆਵੀ ਰਿਸ਼ਤਾ ਆਂਡੂ ਵਾਲਾ ਰਿਸ਼ਤਾ ਵੀ ਨਹੀਂ ਹੈਗਾ, ਹੁਣ ਤਾਂ ਕਾਨੂੰਨੀ ਰੂਪ ਵਿੱਚ ਤਾਂ ਉਹ ਵੀ ਖਤਮ ਹੋ ਗਿਆ ਨਾ।
ਸਹੀ ਸਹੀ
ਪਰ ਮੈਂ ਇੱਕ ਗੱਲ ਸੋਚਦਾ ਵੀ ਬੰਦੇ ਦੇ ਕਿਤੇ ਬੁੱਢੇ ਬਾਰੇ ਹੋ ਗਏ, ਦਾੜੀਆਂ ਚਿੱਟੀਆਂ ਹੋਈਆਂ, ਮਾੜੀ ਮੋਟੀ ਸ਼ਰਮ ਆ ਜਾਂਦੀ ਹੈ ਯਾਰ ਵੀ ਮੈਂ ਆਈ ਇੱਕ ਬੇਟੀ ਦੇ ਨਾਲ ਕਰਦਾ ਰਿਹਾ ਤੇ ਜਿਹੜੀ ਦੂਜੀ ਬੇਟੀ ਆ ਉਹ ਪ੍ਰੈਗਨੈਂਟ ਸੀ ਜਦੋਂ ਉਹਦੇ ਢਿੱਡ 'ਚ ਲੱਤਾਂ ਮਾਰਦਾ ਰਿਹਾ ਮੂਰਖ ਬੰਦਾ। ਇਹ ਗੱਲਾਂ ਜਦੋਂ ਹਲਕੇ ਜਦੋਂ ਕੁਆਟਰਾਂ 'ਚ ਸਿੰਘ ਸਾਹਿਬ ਰਹਿੰਦੇ ਰਹੇ ਨਾ, ਉਦੋਂ ਮਤਲਬ ਭੈਣ ਜੀ ਜਿਹੜੇ ਉਹਨਾਂ ਦੇ ਵਾਈਫ ਸੀਗੇ ਜਾਂ ਹੋਰ ਕਈ ਤਰ੍ਹਾਂ ਉਦੋਂ ਗੱਲਾਂ ਕਰਦੇ ਹੁੰਦੇ ਸੀ, ਅਸੀਂ ਮਤਲਬ ਉਹਦੇ ਗਵਾਹ ਆ ਵੀ ਉਹ ਉਦੋਂ ਕਿੰਨੇ ਪੀੜਤ ਸੀ ਇਸ ਬੰਦੇ ਤੋਂ।
ਪੀੜਤ ਸੀ ਇਸ ਗੱਲ ਤੋਂ। ਤੇ ਜਿਹੜਾ ਇਹ ਅੱਜ ਇਲਜ਼ਾਮਬਾਜ਼ੀ ਲਾ ਰਿਹਾ, ਵੇਖੋ ਹੋਰ ਕਮੀਆਂ ਪੇਸ਼ੀਆਂ ਆਪਾਂ ਕਿਸੇ ਦੀ ਕੋਈ ਗਰੰਟੀ ਨਹੀਂ ਲੈ ਸਕਦੇ।
ਜੀ,
ਅਕਾਲ ਪੁਰਖ ਵਾਹਿਗੁਰੂ ਜੀ ਕੱਲ ਕੱਲ ਬਾਰੇ ਵੀ ਨਹੀਂ ਪਤਾ, ਮੇਰੇ 'ਚ ਵੀ ਹਜ਼ਾਰਾਂ ਲੱਖਾਂ ਗੁਨਾਹ, ਵੀਰ ਜੀ 'ਚ ਵੀ ਹੋ ਸਕਦੇ, ਤੁਹਾਡੇ ਸਾਰਿਆਂ 'ਚ ਹੀ ਆਪਣੇ 'ਚ ਗੁਨਾਹ ਹੈਗੇ ਆ।
ਸਹੀ ਸਹੀ ਸਹੀ, ਬਿਲਕੁਲ ਬਿਲਕੁਲ ਬਿਲਕੁਲ
ਅਸੀਂ ਖੱਤੇ ਬਹੁਤ ਕਮਾਉਂਦੇ ਆ, ਅੰਤਰ ਪੂਰਾ ਤਾਂ ਗੁਰੂ ਹੀ ਹੈ ਇਕੱਲਾ, ਭੁੱਲਣ ਅੰਦਰ ਸਭ ਕੋਈ ਹੈ।
ਸਹੀ।
ਪਰ ਮੈਂ ਇੱਕ ਗੱਲ ਕਹਿਣਾ ਵੀ ਜਿਹੜੇ ਇਸ ਤਰ੍ਹਾਂ ਦੇ ਕੱਲ ਬਾਰੇ ਕਿਸੇ ਬਾਰੇ ਕੁਝ ਨਹੀਂ ਕਹਿ ਸਕਦੇ, ਪਰ ਅੱਜ ਦੀ ਤਰੀਕ 'ਚ ਜੋ ਉਹਨਾਂ ਤੇ ਇਹ ਕਿਰਦਾਰ ਕੁਸ਼ੀ ਹੋਈ ਹੈ ਵੀਰ ਜੀ, ਇਹ ਬਹੁਤ ਗਲਤ ਹੋਇਆ ਹੈ। ਜਸਵੀਰ ਸਿੰਘ ਵੀਰ ਜੀ, ਇਹ ਗਲਤ ਹੋਇਆ, ਬਹੁਤ ਗਲਤ ਹੋਇਆ। ਪਰ ਮੈਂ
ਇਹਦੀ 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 ਵਜ੍ਹਾ ਤੁਸੀਂ, ਕਿਉਂਕਿ ਤੁਸੀਂ ਬੇਸ਼ੱਕ ਧਾਰਮਿਕ ਤੌਰ ਤੁਹਾਡਾ ਖੇਤਰ ਧਾਰਮਿਕ ਹੈ, ਇੱਕ ਜਿਹੜਾ ਹੈਗਾ ਅਧਿਆਪਕ ਵਾਲਾ ਤੁਹਾਡਾ ਪ੍ਰੋਫੈਸਰ ਵਾਲਾ ਖੇਤਰ ਹੈ, ਸਮਝ ਤੁਸੀਂ ਰੱਖਦੇ ਹੋ, ਮਤਲਬ ਇਹਦੀ ਵਜ੍ਹਾ ਕੀ ਹੋ ਸਕਦੀ? ਵੱਡੀ ਏਡੀ ਛੋਟੀ ਮੋਟੀ ਲੱਗ ਜਾਂਦੀ ਹੁੰਦੀ ਜੀ, ਇਹਨੇ ਜੀ ਉੱਥੇ ਜੀ ਕਿਸੇ ਤੋਂ ਪੈਸੇ ਲੈ ਲਏ ਜੀ, ਇਹਨੇ ਜੀ ਭ੍ਰਿਸ਼ਟਾਚਾਰ ਕੀਤਾ ਜੀ, ਸਿਫਾਰਿਸ਼ ਕਰਤੀ ਜੀ, ਪਰ ਆਹ ਵੀ ਇਹ ਸਾਰੀ ਉਮਰ ਭਰ ਉੱਠ ਹੀ ਨਾ ਸਕੇ, ਏਡੀ ਵੱਡੀ ਤੋਹਮਤ, ਕਿਹੜੀ ਗੱਲ ਉਹਨਾਂ ਨੂੰ ਫੀਲ ਕਰ ਗਈ?
ਇਹ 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 ਨਾ ਜੀ ਇਹਨਾਂ ਦੀ ਮੈਂ ਸਮਝਦਾ ਵੀ ਇਹਨਾਂ ਤੇ ਤੋਹਮਤ ਲਾਉਣ ਵਾਲਿਆਂ ਦੀ ਨਾ ਮੱਤ ਮਰ ਗਈ ਹੈ।
ਹੂੰ
ਇਹ ਨਾ ਅਕਾਲ ਪੁਰਖ ਵਾਹਿਗੁਰੂ ਦੀ, ਜਿਵੇਂ ਬਾਈ ਦੀਪ ਸਿੱਧੂ ਜੀ ਕਹਿੰਦੇ ਹੁੰਦੇ ਸੀ ਨਾ ਵੀ ਕੋਈ ਗੁਰੂ ਕੀ ਕਲਾ ਵਰਤੂਗੀ, ਇਹ ਨਾ ਗੁਰੂ ਕੀ ਕਲਾ ਵਰਤ ਰਹੀਆਂ। ਮਤਲਬ ਜਿਨ੍ਹਾਂ ਨੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਵਾਈ, ਜਿਨ੍ਹਾਂ ਨੇ ਸੋਚਿਆ, ਜਿਨ੍ਹਾਂ ਦੀਆਂ ਕੀਤੀਆਂ, ਮੰਨ ਲਓ ਭਾਵੇਂ ਭਾਰਤੀ ਏਜੰਸੀਆਂ ਦੇ ਰੂਪ ਵਿੱਚ ਵੱਡੀਆਂ ਸਰਕਾਰਾਂ ਦੋ ਹਜ਼ਾਰ ਚੌਦਾਂ 'ਚ ਹੀ ਬਣੀ ਹੈ ਨਾ ਸਰਕਾਰ, ਤੇ ਦੋ ਹਜ਼ਾਰ ਪੰਦਰਾਂ 'ਚ ਬੇਅਦਬੀਆਂ ਸ਼ੁਰੂ ਹੋਈਆਂ।
ਸਹੀ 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 ਸਹੀ
ਸਾਡਾ ਉਧਰ ਤਾਂ ਧਿਆਨ ਜਾਂਦਾ ਹੀ ਨਹੀਂ ਨਾ ਬਹੁਤ ਜਣਿਆਂ ਦਾ।
ਸਹੀ ਸਹੀ ਸਹੀ
ਫਿਰ ਡੇਰੇ ਵਾਲਿਆਂ ਨੂੰ ਵਰਤਣਾ, ਫਿਰ ਇਹਨਾਂ ਦੀ ਸਰਕਾਰ 'ਚ ਇਹ ਕੁਝ ਹੋਣਾ, ਫਿਰ ਕੈਪਟਨ ਕਿਆਣੇ ਮਤਲਬ ਉਸ ਡਿਲੂਟ ਕੀਤਾ ਉਹ ਸਾਰੇ ਢਾਂਚੇ ਨੂੰ। ਅੱਗੇ ਹੁਣ ਇਹ ਸਰਕਾਰ ਵੀ ਖੈਰ ਹੁਣ ਤਾਂ ਸਪੀਕਰ ਵੀ ਉੱਥੇ ਕੋਟਕਪੂਰੇ ਦੇ ਵਿੱਚ ਹੀ ਧਰਨਾ ਲੱਗਦਾ ਤੇ ਸਪੀਕਰ ਵੀ ਉੱਥੋਂ ਦਾ ਹੋਵੇ ਤੇ ਉਹ ਉਹ ਕੁੰਵਰ ਵਿਜੇ ਪ੍ਰਤਾਪ ਵਰਗੇ ਨੂੰ ਬੋਲਣ ਤੋਂ ਮਨਾ ਕਰੀ ਜਾਂਦਾ।
ਸਹੀ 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 ਸਹੀ
ਤੁਸੀਂ ਇਹ ਸੋਚ ਕੇ ਵੇਖੋ ਵੀ ਇਹ ਇੱਕ ਸਾਰੇ ਜੱਜ, ਵਕੀਲ, ਅਫਸਰ, ਉਹ ਅਸੀਂ ਜਿਹੜੇ ਬੰਦੇ ਮਤਲਬ ਭਾਉਂਦੀ ਸਾਡੇ ਪੱਲੇ ਕੁਛ ਨਹੀਂ, ਪਰ ਜੇ ਅਸੀਂ ਹਾਅ ਦਾ ਨਾਰਾ ਵੀ ਨਾ ਮਾਰਾਂਗੇ ਨਾ ਤਾਂ ਅਸੀਂ ਵੀ ਓਡੇ ਹੀ ਦੋਸ਼ੀ ਹੋਵਾਂਗੇ ਬੇਅਦਬੀ ਦੇ।
ਜੀ,
ਮਤਲਬ ਜਿੱਡੇ ਸਰ ਮਤਲਬ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲ ਟੱਕਰ ਲਈ ਹੈ ਨਾ, ਅਲਟੀਮੇਟਲੀ ਗੱਲ ਇਹ ਹੈ ਵੀ ਉਹਨਾਂ ਦਾ ਖਾਤਮਾ ਤੈਅ ਹੈ, ਕਿਉਂਕਿ ਇਹਨਾਂ ਨੂੰ ਸਮਝ ਹੀ ਨਹੀਂ, ਇਹ ਮੂਰਖ ਪੁਣੇ 'ਚ ਇਹਨਾਂ ਨੂੰ ਇਹ ਨਹੀਂ ਸਮਝ ਲੱਗਦੀ ਵੀ ਵੀ ਅਸੀਂ ਟੱਕਰ ਇਸ ਵਾਰ ਬੰਦੇ ਜਸਵੀਰ ਸਿੰਘ ਨਾਲ ਜਾਂ ਗੁਰ ਜਸਵੀਰ ਸਿੰਘ ਨਾਲ ਜਾਂ ਗੁਰਪ੍ਰੀਤ ਸਿੰਘ ਜਾਂ ਮਨਿੰਦਰ ਸਿੰਘ ਨਾਲ ਥੋੜੀ ਲਈ ਹੈ। ਸਾਡੇ 'ਚ ਤਾਂ ਕਮੀ ਹੈ, ਅਸੀਂ ਤਾਂ ਬਹੁਤ ਗੁਣਾਂ ਨਾਲ ਗੁਨਾਹਾਂ ਨਾਲ ਅਸੀਂ ਤਾਂ ਭਰੇ ਹੋਏ ਆ, ਸਾਡੇ ਨਾਲ ਥੋੜੀ ਟੱਕਰ ਲਈ ਹੈ। ਟੱਕਰ ਤਾਂ ਉਹਦੇ ਨਾਲ ਆ ਜਿਹੜਾ ਜੁੱਗਾਂ ਖੰਡਾਂ ਬ੍ਰਹਮੰਡਾਂ ਦਾ ਮਾਲਕ ਹੈ। ਜੇ ਵੀ ਭਾਰਤ, ਪੰਜਾਬ, ਕੋਟਕਪੂਰਾ, ਬਹਿਬਲ, ਇਹ ਸਾਰੇ ਉਹਦੇ ਵਿੱਚ ਹੀ ਤਾਂ ਅਕਾਲ ਬ੍ਰਹਮੰਡ ਦੇ ਵਿੱਚ ਹੀ ਤਾਂ ਆਉਂਦੇ ਆ। ਕੋਟ ਬ੍ਰਹਮੰਡ ਕੋ ਠਾਕਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ।
ਸਹੀ ਜੀ ਜੀ
ਉਸ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਇਹ ਟੱਕਰ ਲਈ ਬੈਠੇ ਆ। ਤੇ ਇਹ ਤਾਂ ਇਹਨਾਂ ਦਾ ਭਲਾ ਇਸੇ ਗੱਲ ਦੇ ਵਿੱਚ ਹੀ ਆ ਵੀ ਆਪਦੀ ਗਲਤੀ ਛੇਤੀ ਤੋਂ ਛੇਤੀ ਮੰਨ ਲੈਣ। ਉਹ ਮੁੰਡੇ ਲੱਕੀ ਨੂੰ ਵੀ ਮੈਂ ਇਹੀ ਗੱਲ ਕਹਿਣਾ ਵੀ ਜਿਨ੍ਹਾਂ ਦੇ ਤੂੰ ਡਿੱਕੇ ਚੜਿਆ ਖੜਾ ਨਾ, ਇਹਨਾਂ ਨੇ ਇਹਨਾਂ ਨੇ ਛੱਡਣਾ ਤੇਰਾ ਵੀ ਕੱਖ ਨਹੀਂ, ਤੇ ਹੋ ਸਕਦਾ ਕੱਲ ਨੂੰ ਤੈਨੂੰ ਕੋਈ ਨੁਕਸਾਨ ਪਹੁੰਚਾ ਦੇਣ। ਜਿਵੇਂ ਸਿੰਘ ਸਾਹਿਬ ਨੇ ਵੀ ਕਿਹਾ ਸੀਗਾ ਵੀ ਮੈਂ ਸਰਕਾਰ ਨੂੰ ਵੀ, ਮੌਜੂਦਾ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਇਹਨੂੰ ਇਹਨੂੰ ਨਾ ਮਤਲਬ ਇਹ ਇਹ ਖੰਗਾਲਿਆ ਜਾਵੇ ਵੀ ਇਹਦੇ ਪਿੱਛੇ ਕੌਣ ਹੈ, ਕਿਹੜੇ ਬੰਦੇ ਆ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਹੇ ਆ ਜਾਂ।
ਉਹਨਾਂ ਨੇ ਕਿਹਾ ਜੀ,
ਔਰ ਇਹ ਸਾਰਾ ਕੰਮ ਹੋਇਆ ਇਹ ਦੋ ਦਸੰਬਰ ਵਾਲੇ ਫੈਸਲੇ ਤੋਂ ਪਹਿਲਾਂ ਬਾਅਦ ਹੈ।
ਹਾਂ ਬਾਅਦ
ਔਰ ਉਸ ਦੋ ਦਸੰਬਰ ਵਾਲਾ ਫੈਸਲਾ ਇਹ ਅਸਲ 'ਚ ਨਾ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਆਇਆ ਹੁੰਦਾ ਵੀ ਵੀ ਯਾਰ ਸਾਡੇ ਖਿਲਾਫ ਕੋਈ ਬੰਦਾ ਕਿਵੇਂ ਬੋਲ ਸਕਦਾ, ਸਾਨੂੰ ਉਂਗਲ ਕਿਵੇਂ ਕਰ ਸਕਦਾ, ਉਹ ਇਹ ਕਿਵੇਂ ਕਹਿ ਸਕਦਾ ਸਾਨੂੰ, ਇਹ ਤਾਂ ਸਾਡੇ ਮੁਲਾਜ਼ਮ ਹੈ। ਮਤਲਬ ਜਿਨ੍ਹਾਂ ਦੀ ਆਹ ਬਿਰਤੀ ਜੀ ਹੋਵੇ ਨਾ, ਤੇ ਉਹਨਾਂ ਨੂੰ ਉਹ ਜਦੋਂ ਇਸ ਤਰੀਕੇ ਨਾਲ ਕਿਹਾ ਗਿਆ ਹੋਵੇ, ਇਹ ਜਿਹੜੇ ਇਹਨਾਂ ਦੇ ਚੀਮੇ ਗਰੇਵਾਲ ਤੇ ਆਹ ਸਾਰੇ ਆ, ਇਹ ਇਹ ਤਾਂ ਵਿਚਾਰੇ। ਹੁਣ ਮੈਂ ਇੱਕ ਗੱਲ ਕਹਿਣਾ ਨਾ, ਮੈਨੂੰ ਨਾ, ਚਲੋ ਮੈਂ ਆਪਦੀ ਦਿਲ ਦੀ ਗੱਲ ਦੱਸਦਾ, ਜਿਸ ਦਿਨ ਇਹ ਫੈਸਲਾ ਹੋਇਆ ਨਾ ਤੇ ਸੁਖਬੀਰ ਦਾ ਮੂੰਹ ਜਦੋਂ ਮੈਂ ਵੇਖਿਆ ਜਿਸ ਹਿਸਾਬ ਦੇ ਨਾਲ, ਤਾਂ ਮੇਰੇ ਮਨ 'ਚ ਆਇਆ, ਮੈਂ ਕਿਹਾ ਯਾਰ ਨਾ ਮੈਨੂੰ ਉਮੀਦ ਹੈ ਵੀ ਲੱਗਦਾ ਨਾ ਸੁਧਰ ਗਿਆ।
ਹੂੰ ਸ਼ਾਇਦ ਭੋਲਾ ਜਿਹਾ ਮੂੰਹ ਗੰਦਾ
ਭੋਲਾ ਜਿਹਾ ਮੂੰਹ ਇਸ ਹਿਸਾਬ ਨਾਲ ਮੈਨੂੰ ਲੱਗਦਾ, ਮੈਂ ਕਿਹਾ ਨਾ ਯਾਰ ਵੀ ਇਹ ਨਾ ਸ਼ਾਇਦ ਅਕਾਲ ਪੁਰਖ ਵਾਹਿਗੁਰੂ ਜੀ ਬਖਸ਼ ਲੈਣ। ਤੇ ਇੱਕ ਹਲਕੇ ਮੇਰਾ ਉਹ ਵਧੀਆ ਮਿੱਤਰ ਹੈ, ਮੈਂ ਉਹਨੂੰ ਮੈਸੇਜ ਵੀ ਕੀਤਾ, ਮੈਂ ਯਾਰ ਨਾ ਇਹ ਅਕਾਲੀ ਲੀਡਰਸ਼ਿਪ ਨੇ ਨਾ ਬਹੁਤ ਸੋਹਣਾ ਕੰਮ ਕੀਤਾ ਵੀ ਜਿਹੜੇ ਨਾ ਵੀ ਅਕਾਲ ਤਖਤ ਸਾਹਿਬ ਅੱਗੇ, ਜਿਹੜਾ ਅਕਾਲ ਤਖਤ ਸਾਹਿਬ ਅੱਗੇ ਝੁਕ ਗਿਆ ਨਾ ਬਈ, ਉਹ ਕਿਤੇ ਨਾ ਕਿਤੇ ਬਖਸ਼ਿਆ ਹੀ ਜਾਂਦਾ। ਨਹੀਂ ਤਾਂ ਇਹ ਤਾਂ ਇਹ ਸਰਕਾਰਾਂ ਸਰਕੂਰਾਂ ਦਾ ਥੋੜੇ ਟਾਈਮ ਦੀਆਂ ਖੇਡੀਆਂ, ਅਸਲ ਤਾਂ ਸੱਚੀ ਸਰਕਾਰ ਦੇ ਦਰ ਤੇ ਵੀ ਤਾਂ ਆਪਾਂ ਮਰ ਕੇ ਵੀ ਤਾਂ ਜਾਣਾ ਹੀ ਹੈ ਨਾ। ਮੇਰੇ ਮਨ ਵਿੱਚ ਇੱਕ ਆਹ ਖਿਆਲ ਆ ਗਿਆ। ਪਰ ਜਿਹੜਾ ਕੰਮ ਇਹ ਕਰਤੂਤਾਂ ਜਿਹੜੀਆਂ ਤੇ ਹੁਣ ਹੋ ਗਏ ਆ, ਮੈਂ ਹੁਣ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਵੀ ਨਾ ਇਹ ਜਿਹੜੀ